ਜੋ ਵੀ ਬੱਚਾ ਪੈਦਾ ਹੋਵੇ, ਉਹਨੂੰ ਸਭ ਤੋਂ ਪਹਿਲਾਂ ਮਾਂ ਦਾ ਗਾੜਾ ਪੀਲਾ ਦੁੱਧ ਪਿਲਾਉਣਾ ਚਾਹੀਦਾ। ਜਿਹੜਾ ਸਭ ਤੋਂ ਪਹਿਲਾਂ ਦੁੱਧ ਆਉਂਦਾ, ਉਹਨੂੰ ਕਹਿੰਦੇ ਆ ਕੋਲੋਸਟਰਮ। ਜਿਹੜਾ ਕੋਲੋਸਟਰਮ ਹੁੰਦਾ, ਥਿਕ ਹੁੰਦਾ ਔਰ ਯੈਲੋ ਕਲਰ ਦਾ ਹੁੰਦਾ ਤੇ ਉਹ ਰਿਚ ਇਨ ਐਂਟੀਬਾਡੀਜ਼ ਹੁੰਦਾ ਔਰ ਬੱਚੇ ਨੂੰ ਅਸੀਂ ਕਹਿੰਦੇ ਇਹ ਫਸਟ ਇਮਿਊਨਾਈਜੇਸ਼ਨ ਆ ਬੱਚੇ ਦੀ ਚਾਹੀਦਾ, because ਮਾਂ ਦੇ ਦੁੱਧ ਦੇ ਵਿੱਚ ਹੀ 80% ਪਾਣੀ ਹੁੰਦਾ। ਕਈ ਮਦਰ ਬੋਲਦੀਆਂ ਨੇ ਵੀ ਸਾਡੇ ਇੰਨੀ ਜੂਨ ਜੁਲਾਈ ਦਾ ਮਹੀਨਾ, ਇੰਨੀ ਗਰਮੀ ਹੈ ਤੇ ਉੱਪਰੋਂ ਪਾਣੀ ਪਿਲਾਉਣਾ ਸ਼ੁਰੂ ਕਰ ਦਿੰਦੀਆਂ ਨੇ, ਪਰ ਉਹ ਗਲਤ ਗੱਲ ਹੈ। ਰੱਬ ਨੇ ਪਹਿਲਾਂ ਹੀ ਦੁੱਧ ਇੱਦਾਂ ਬਣਾਇਆ ਹੋਇਆ ਵੀ 80% ਪਾਣੀ ਹੈ, ਸਾਨੂੰ ਉੱਪਰ ਦੇਣ ਦੀ ਲੋੜ ਹੀ ਨਹੀਂ ਹੈ। ਜਦੋਂ 6 ਮਹੀਨੇ ਪੂਰੇ ਹੋ ਜਾਂਦੇ ਨੇ, ਫਿਰ ਸਾਨੂੰ ਉੱਪਰੋਂ ਉਹਨੂੰ ਕਹਿੰਦੇ ਕੰਪਲੀਮੈਂਟਰੀ ਫੀਡਿੰਗ। ਸਾਨੂੰ ਕੰਪਲੀਮੈਂਟ ਕਰਦੀ ਹੈ, ਮੇਰਾ ਬੱਚਾ ਬਹੁਤ ਵਾਰ ਪੋਟੀ ਪੋਟੀ ਕਰਦਾ ਰਹਿੰਦਾ, ਬਾਰ-ਬਾਰ ਮੋਸ਼ਨ ਪਾਸ ਕਰਦਾ, ਜੋ ਕਿ ਇਹ ਇੱਕ ਨੋਰਮਲ ਚੀਜ਼ ਹੈ। ਕਈ ਵਾਰ ਨਿਊਬੋਰਨ ਜਿਹੜੇ ਹੁੰਦੇ ਨੇ, ਉਹ ਇੱਕ ਦਿਨ ਦੇ ਵਿੱਚ 7 ਵਾਰ ਪੋਟੀ ਕਰਦੇ ਨੇ ਜਾਂ 7 ਦਿਨ 'ਚ ਇੱਕ ਵਾਰ ਪੋਟੀ ਕਰਦੇ ਨੇ, ਉਹ ਨੋਰਮਲ ਚੀਜ਼ ਹੈ। ਇਹਨੂੰ ਕਹਿੰਦੇ ਗੈਸਟ੍ਰੋਕੋਲਿਕ ਰਿਫਲੈਕਸ। ਜਿਹੜਾ ਗੈਸਟ੍ਰੋਕੋਲਿਕ ਆ, ਬੱਚੇ ਜਿਹੜਾ ਨੀਚੇ ਵਾਲਾ ਏਨਲ ਸਫਿੰਕਟਰ ਆ, ਉਹ ਇੰਨਾ ਸਟਰੋਂਗ ਹੀ ਨਹੀਂ ਬਣਿਆ ਹੁੰਦਾ। ਉਹ ਜਿੰਨਾ ਦੁੱਧ ਪੀਂਦਾ, ਉਹ ਨਾਲ ਦੀ ਨਾਲ ਪੋਟੀ ਕਰ ਦਿੰਦਾ। ਉਹ ਨੋਰਮਲ ਚੀਜ਼ ਦਾ। ਉਹ ਤੁਸੀਂ ਬੈੱਡ 'ਤੇ ਲਟਾਉਂਦੇ ਹੋ ਤਾਂ ਰੋਣ ਲੱਗ ਜਾਣਗੇ, ਗੋਦੀ ਚੱਕਦੇ ਹੋ ਤਾਂ ਚੁੱਪ ਕਰ ਜਾਂਦੇ ਆ। ਉਹਨੂੰ ਕਹਿੰਦੇ ਕੰਸੋਲੇਬਲ ਕਰਾਈ। ਜਿਹੜਾ ਬੱਚਾ ਚੱਕ ਕੇ ਘੁਮਾਉਣ 'ਤੇ ਚੁੱਪ ਕਰ ਜਾਂਦਾ, ਉਹ ਬੱਚਾ ਠੀਕ ਹੈ। ਜਿਹੜਾ ਬੱਚਾ ਚੱਕ ਕੇ ਘੁਮਾਉਣ 'ਤੇ ਵੀ ਚੁੱਪ ਨਹੀਂ ਕਰ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਪ੍ਰੋਬਲਮ ਹੈ, ਦਿੱਕਤ ਆ ਬੱਚੇ ਨੂੰ। ਕਰਨਾ ਮਸਾਜ, ਖਿੱਚਣਾ ਨਹੀਂ ਹੈ ਬੱਚੇ ਨੂੰ। ਜਦੋਂ ਖਿੱਚਣਾ, ਜਦੋਂ ਕੋਰਡ ਨਿਕਲ ਜੇ, ਫਿਰ ਉਹਨੂੰ ਨਲਾਉਣਾ ਵਾ। ਤੁਸੀਂ ਨਲਾਉਣਾ ਵੀ ਇੱਦਾਂ ਵੀ ਜਿਹੜਾ ਪਾਣੀ ਥੱਲੇ ਪਾਉਣਾ, ਸਿਰ 'ਤੇ ਪਾਣੀ ਨਹੀਂ ਪਾਈਦਾ ਬੱਚੇ 'ਤੇ ਕਦੇ ਵੀ, ਕਿਉਂਕਿ ਫਿਰ ਐਸਪੀਰੇਟ ਦੇ ਚਾਂਸਸ ਬਣ ਜਾਂਦੇ ਆ, ਲੰਗਸ ਚਲ ਜਾਂਦਾ ਕਈ ਵਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV Punjab. ਦੇਸ਼ ਭਰ ਦੇ ਵਿੱਚ ਨਿਊਬੋਰਨ ਵੀਕ ਮਨਾਇਆ ਜਾ ਰਿਹਾ ਹੈ, ਤਾਂ ਮੇਰੇ ਨਾਲ ਪਿਮਸ ਦੇ Dr. Jatinder Singh, ਜੋ ਕਿ ਇੱਕ ਪੀਡੀਆਟ੍ਰੀਸ਼ੀਅਨ ਨੇ, ਉਹ ਮੌਜੂਦ ਹੈਗੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਨਿਊਬੋਰਨਸ ਦੇ ਲਈ ਕਿਸ ਕਿਸ ਤਰੀਕੇ ਦੀ ਆਪਾਂ ਦੇਖਭਾਲ ਕਰਨ ਦੀ ਲੋੜ ਹੈਗੀ ਹੈ, ਕਿਸ ਕਿਸ ਤਰੀਕੇ ਅਸੀਂ ਨਿਊਬੋਰਨ ਦੀ ਦੇਖਭਾਲ ਕਰ ਸਕਦੇ ਹਾਂ, ਕੀ ਕੁਝ ਉਹਨਾਂ ਨੂੰ ਤਕਲੀਫਾਂ ਹੁੰਦੀਆਂ ਨੇ, ਉਹਨਾਂ ਦਾ ਕਿੱਦਾਂ ਖਿਆਲ ਰੱਖਣਾ ਹੈ। ਉਸ ਬਾਰੇ ਗੱਲਬਾਤ ਕਰਨ ਦੇ ਲਈ ਡਾਕਟਰ ਸਾਹਿਬ ਮੇਰੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜਾ ਤੁਹਾਡਾ ਕੁਐਸਚਨ ਹੈ ਨਿਊਬੋਰਨ ਵੀਕ ਦੇ ਉੱਪਰ, ਅਸੀਂ ਹਰ ਸਾਲ ਇਹ ਨਿਊਬੋਰਨ ਵੀਕ ਮਨਾਇਆ ਜਾਂਦਾ, ਜਿਹਦੀ 15 ਨਵੰਬਰ ਤੋਂ ਲੈ ਕੇ 21 ਨਵੰਬਰ ਤੱਕ ਮਨਾਇਆ ਜਾਂਦਾ। ਅਤੇ ਇਸ ਲਈ ਕਿਉਂਕਿ ਜਿਹੜੇ ਸਾਰੇ ਬੱਚੇ ਪੈਦਾ ਹੁੰਦੇ ਉਹਨੂੰ proper safety, quality and nurturing care ਮਿਲਣੀ ਚਾਹੀਦੀ ਹੈ। ਇਸ ਲਈ ਇਹ ਨਿਊਬੋਰਨ ਵੀਕ ਦਾ ਬਹੁਤ ਜ਼ਿਆਦਾ ਇੰਪੋਰਟੈਂਸ ਹੈ ਸਾਡੇ, ਜਦੋਂ ਅਸੀਂ ਮਨਾਉਂਦੇ ਹਾਂ ਇਹ ਵਾਲਾ ਡੇ।
ਸਰ, ਜਿੱਦਾਂ ਆਪਾਂ ਇਸ ਬਾਰੇ ਇਸ ਵੀਕ ਦੇ ਤੁਸੀਂ ਕਿਹਾ ਕਿ ਇਸ ਵਾਰ ਥੀਮ ਰੱਖਿਆ ਹੋਇਆ ਉਹਨਾਂ ਦੀ ਸੇਫਟੀ ਹੋਵੇ, ਨਰਚਰਿੰਗ ਹੋਵੇ, ਤਾਂ ਉਹਨਾਂ ਦਾ ਖਿਆਲ ਕਿਵੇਂ ਰੱਖਿਆ ਜਾਵੇ ਦੇਖਭਾਲ ਦਾ? ਕਿਉਂਕਿ ਬਹੁਤ ਸਾਰੇ ਪੇਰੈਂਟਸ ਜਿਹੜੇ ਹੁੰਦੇ ਆ, ਉਹ ਪਹਿਲੀ ਵਾਰ ਮਾਪੇ ਬਣਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਤਾਂ ਬੇਸਿਕ ਆਪਾਂ ਜੇ ਆਪਾਂ ਨੌਲੇਜ ਲੈਣੀ ਹੋਵੇ ਤਾਂ ਬੇਸਿਕ ਕੀ ਕੁਝ ਦੇਖਭਾਲ ਕਰਨ ਦੀ ਲੋੜ ਹੈਗੀ ਹੈ ਇੱਕ ਨਿਊ ਬੋਰਨ ਬੇਬੀ ਦੇ ਲਈ?
ਸਭ ਤੋਂ ਪਹਿਲਾਂ ਮੈਂ ਕਹੂੰਗਾ, ਜਿਹੜੀ ਡਿਲੀਵਰੀ ਹੈ ਤੁਹਾਡੀ, ਨਿਊਬੋਰਨ ਦੀ ਕੇਅਰ ਸਟਾਰਟ ਹੁੰਦੀ ਤੁਹਾਡੀ ਡਿਲੀਵਰੀ ਦੇ ਟਾਈਮ ਤੋਂ। ਜਿਹੜੀ ਡਿਲੀਵਰੀ ਹੈ, ਤੁਹਾਨੂੰ ਇੱਕ ਇੰਸਟੀਟਿਊਸ਼ਨ ਦੇ ਵਿੱਚ ਕਰਾਉਣੀ ਚਾਹੀਦੀ ਹੈ, ਨਾ ਕਿ ਘਰੇ। ਹੋਮ ਬੇਸਡ ਡਿਲੀਵਰੀ ਨਹੀਂ ਹੋਣੀ ਚਾਹੀਦੀ। ਸੈਕਿੰਡ, ਜੇ ਡਿਲੀਵਰੀ ਤੁਹਾਡੇ ਹਸਪੀਟਲ 'ਚ ਹੋਏਗੀ ਤਾਂ ਤੁਹਾਨੂੰ ਇੱਕ ਪ੍ਰੋਪਰ ਡਾਕਟਰ ਜੋ ਕਿ ਬੱਚਿਆਂ ਦਾ ਡਾਕਟਰ ਹੋਏਗਾ, ਉਹ ਅਟੈਂਡ ਕਰੇਗਾ। ਜੇ ਤੁਹਾਡਾ ਬੱਚਿਆਂ ਦਾ ਡਾਕਟਰ ਅਟੈਂਡ ਕਰ ਰਿਹਾ, ਤਾਂ ਚਾਂਸਸ ਆ ਵੀ ਬੱਚਿਆਂ ਨੂੰ ਪ੍ਰੋਬਲਮ ਵੀ ਨਹੀਂ ਆਉਣਗੀਆਂ। ਸਾਡੀ ਜਿਹੜੀ ਸੇਫਟੀ ਹੈ ਨਿਊ ਬੋਰਨ ਦੀ, ਉੱਥੋਂ ਸਟਾਰਟ ਹੋ ਜਾਂਦੀ ਹੈ। ਜਿਹੜਾ ਸਾਡਾ ਮੇਨ ਮੋਟਿਵ ਹੈ ਵੀ ਸਾਰੇ ਬੱਚਿਆਂ ਨੂੰ ਬਰਥ ਐਸਫਿਕਸੀਆ, ਜਿਹੜੇ ਬੱਚੇ ਜਨਮ 'ਤੇ ਨਹੀਂ ਰੋਂਦੇ, ਉਹਨਾਂ ਤੋਂ ਬਚਾਉਣਾ। ਉਹਦੇ ਲਈ ਸਾਨੂੰ ਇੱਕ proper skilled person delivery time ਚਾਹੀਦਾ ਹੁੰਦਾ, ਜੋ ਕਿ ਬੱਚਿਆਂ ਦਾ ਡਾਕਟਰ ਹੀ ਹੋ ਸਕਦਾ ਅਤੇ ਉਹ ਹੋਣਾ ਜ਼ਰੂਰੀ ਹੈ ਅਤੇ ਡਿਲੀਵਰੀ ਹੋਸਪਿਟਲ ਦੇ ਅੰਦਰ ਕਰਾਉਣੀ ਚਾਹੀਦੀ ਹੈ। ਸੈਕਿੰਡ, ਤੁਸੀਂ ਪੁੱਛਿਆ ਵੀ ਨਿਊ ਬੋਰਨ ਨੂੰ ਕਿੱਦਾਂ ਟੇਕ ਕੇਅਰ ਕਰਨਾ ਹੈ। ਨਿਊ ਬੋਰਨ ਦੀ ਸਭ ਤੋਂ ਟੇਕ ਕੇਅਰ ਇਹ ਹੈ ਵੀ ਜਦੋਂ ਵੀ ਬੱਚਾ ਪੈਦਾ ਹੋਵੇ, ਉਹਨੂੰ ਸਭ ਤੋਂ ਪਹਿਲਾਂ ਮਾਂ ਦਾ ਗਾੜਾ ਪੀਲਾ ਦੁੱਧ ਪਿਲਾਉਣਾ ਚਾਹੀਦਾ। ਜਿਹੜਾ ਸਭ ਤੋਂ ਪਹਿਲਾਂ ਦੁੱਧ ਆਉਂਦਾ, ਉਹਨੂੰ ਕਹਿੰਦੇ ਆ ਕੋਲੋਸਟਰਮ। ਜਿਹੜਾ ਕੋਲੋਸਟਰਮ ਹੁੰਦਾ, ਥਿੱਕ ਹੁੰਦਾ ਔਰ ਯੈਲੋ ਕਲਰ ਦਾ ਹੁੰਦਾ ਅਤੇ ਉਹ ਰਿਚ ਇਨ ਐਂਟੀਬਾਡੀਜ਼ ਹੁੰਦਾ। ਔਰ ਬੱਚੇ ਨੂੰ ਅਸੀਂ ਕਹਿੰਦੇ ਇਹ ਫਸਟ ਇਮੂਨਾਈਜੇਸ਼ਨ ਆ ਬੱਚੇ ਦੀ। BCG ਪਹਿਲੀ ਇਮੂਨਾਈਜੇਸ਼ਨ ਨਹੀਂ ਹੈ, ਸਭ ਤੋਂ ਪਹਿਲੀ ਇਮੂਨਾਈਜੇਸ਼ਨ ਹੈ ਕੋਲੋਸਟਰਮ। ਅਗਰ ਬੱਚਾ ਮਾਂ ਦਾ ਦੁੱਧ ਪੀ ਲੈਂਦਾ ਹੈ, ਤਾਂ ਉਹਨੂੰ ਕਾਫੀ ਬਿਮਾਰੀਆਂ ਤੋਂ ਬਚਾਇਆ ਜਾ ਸਕਦਾ। ਉਹ ਥਿੱਕ ਹੁੰਦਾ, ਗਾੜਾ ਹੁੰਦਾ, ਲੋਕੀ ਸਿੱਟ ਦਿੰਦੇ ਨੇ, ਨਹੀਂ ਦਿੰਦੇ। ਜੋ ਮੈਂ ਕਹਿਣਾ ਦੇਣਾ ਚਾਹੀਦਾ ਔਰ ਡੱਬੇ ਵਾਲੇ ਦੁੱਧ ਤੋਂ ਪਰਹੇਜ਼ ਕਰਨਾ ਚਾਹੀਦਾ ਸਾਨੂੰ।
ਪਰ ਡਾਕਟਰ ਸਾਹਿਬ, ਬਹੁਤ ਸਾਰੇ ਮਾਰਕੀਟ ਦੇ ਵਿੱਚ, ਜਿੱਦਾਂ ਮੈਂ ਉਹਦੇ 'ਤੇ ਸਵਾਲ ਕਰਨਾ ਚਾਹੁੰਦੀ ਹਾਂ ਕਿ ਮਾਰਕੀਟ ਦੇ ਵਿੱਚ ਬਹੁਤ ਸਾਰੇ ਡੱਬੇ ਵਾਲੇ ਦੁੱਧ ਆਉਂਦੇ ਨੇ, ਪਾਊਡਰ ਵਾਲੇ ਦੁੱਧ ਆਉਂਦੇ ਨੇ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਹਾਂ, ਉਹਦਾ ਇਸਤੇਮਾਲ ਜਲਦੀ ਕਰ ਲਓ, ਕਿਉਂਕਿ ਬਹੁਤ ਸਾਡੀ ਰੂਟੀਨ ਵੀ ਬਹੁਤ ਇਸ ਤਰੀਕੇ ਦੀ ਹੋ ਗਈ ਹੈ, ਕਿਤੇ ਨਾ ਕਿਤੇ ਜਾਣਾ ਹੁੰਦਾ ਤਾਂ ਉਹਦਾ ਇਸਤੇਮਾਲ ਕਰਦੇ ਨੇ। ਉਹ ਕਿੰਨਾ ਕੁ ਖਤਰਨਾਕ ਹੋ ਸਕਦਾ ਹੈ ਬੱਚੇ ਦੇ ਲਈ?
ਦੇਖੋ, ਜੋ ਡੱਬੇ ਵਾਲਾ ਦੁੱਧ ਹੈ, ਉਹ ਬਣਿਆ ਤਾਂ ਐਨੀਮਲ ਮਿਲਕ ਤੋਂ ਹੀ ਹੋਇਆ, ਉਹ ਗਾਂ ਜਾਂ ਮੱਝ ਦੇ ਦੁੱਧ 'ਤੇ ਬਣਾਇਆ ਹੋਇਆ, ਉਹਨੂੰ ਪਿਊਰੀਫਾਈਡ ਤਰੀਕੇ ਨਾਲ ਬਣਾਇਆ ਗਿਆ। ਪਰ ਜੋ ਮਾਂ ਦਾ ਦੁੱਧ ਆ, ਉਹ ਇੱਕ ਅੰਮ੍ਰਿਤ ਹੈ, ਉਹਦੀ ਰਿਪਲੇਸਮੈਂਟ ਹੈ ਨਹੀਂ। ਮਾਂ ਦੇ ਦੁੱਧ ਦੀ ਕੋਈ ਰਿਪਲੇਸਮੈਂਟ ਨਹੀਂ ਹੈ ਔਰ ਜਿੰਨਾ ਛੇਤੀ ਡਿਲੀਵਰੀ ਤੋਂ ਬਾਅਦ ਪਿਲਾਇਆ ਜਾਵੇ, ਉਨਾ ਚੰਗਾ। ਜੇ ਡੱਬੇ ਵਾਲੇ ਦੁੱਧ ਦੇ ਵਿੱਚ ਉਹਨੂੰ ਕੋਸ਼ਿਸ਼ ਕੀਤੀ ਗਈ ਹੈ ਵੀ ਜਿਹੜੇ ਮਾਂ ਦੇ ਦੁੱਧ ਦੇ ਵਿੱਚ ਜੋ ਚੀਜ਼ਾਂ ਹੈਗੀਆਂ ਨੇ, ਜੋ ਚੀਜ਼ਾਂ ਬੱਚੇ ਦੀ ਬ੍ਰੇਨ ਦੀ ਗਰੋਥ ਕਰਦੀਆਂ ਨੇ, ਉਹ ਉਹਨਾਂ ਨੇ ਪਾਈਆਂ ਹੋਈਆਂ ਨੇ, ਪਰ ਉਹ ਉਨੀ ਕੁਆਂਟਿਟੀ 'ਚ ਨਹੀਂ ਹੈਗੀਆਂ। ਹੁਣ ਜੇ ਜਾਨਵਰ ਦਾ ਬੱਚਾ ਪੈਦਾ ਹੁੰਦਾ, ਉਹ ਇੱਕਦਮ ਖੜ੍ਹਾ ਹੋ ਜਾਂਦਾ, ਖੜ੍ਹਾ ਹੋ ਕੇ ਦੁੱਧ ਪੀਣਾ ਸ਼ੁਰੂ ਕਰ ਦਿੰਦਾ। ਮਾਂ ਦਾ ਬੱਚਾ ਖੜ੍ਹਾ ਹੁੰਦਾ 1 ਸਾਲ 'ਤੇ ਜਾ ਕੇ। ਇਸ ਕਰਕੇ ਉਹਦੇ ਦੁੱਧ ਦੀ ਜਿਹੜੀ ਬਣਤਰ ਹੈ ਅਤੇ ਮਾਂ ਦੇ ਦੁੱਧ ਦੀ ਬਣਤਰ ਦੇ ਵਿੱਚ ਬਹੁਤ ਜ਼ਿਆਦਾ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਕਰਕੇ ਮੈਂ ਨਾ ਡੱਬੇ ਵਾਲਾ ਦੁੱਧ, ਨਾ ਐਨੀਮਲ ਮਿਲਕ ਨਹੀਂ ਦੇਣਾ ਚਾਹੀਦਾ ਬੱਚੇ ਨੂੰ, ਸਿਰਫ ਔਰ ਸਿਰਫ ਮਾਂ ਦੁੱਧ ਪਿਲਾਉਣਾ ਚਾਹੀਦਾ। ਦੂਸਰੀ ਚੀਜ਼, ਦੁੱਧ ਨਾ ਆਉਣ ਦਾ ਕਾਰਨ ਕੀ ਹੈ? ਮਾਂ ਨੂੰ ਜਦੋਂ ਸਟ੍ਰੈਸ ਰਹਿੰਦੀ ਹੈ, ਦਿਮਾਗ ਸੋਚਦੀ ਰਹੇਗੀ, ਫਿਰ ਉਹ ਦੁੱਧ ਨਹੀਂ ਆਏਗਾ। ਦੁੱਧ ਨਿਕਲਦਾ ਹੈਪੀ ਹਾਰਮੋਨਸ ਕਰਕੇ। ਤੁਹਾਡੀ ਬਾਡੀ ਦੇ ਵਿੱਚ ਇੱਕ ਮਾਂ ਦੇ ਦੋ ਹਾਰਮੋਨ ਨੇ, ਜਿਹਨੂੰ ਆਕਸੀਟੋਸਿਨ, ਪ੍ਰੋਲੈਕਟਿਨ ਕਹਿੰਦੇ ਆ, ਜਿਹੜਾ ਦੁੱਧ ਕੱਢਣ 'ਚ ਹੈਲਪ ਕਰਦਾ। ਜੇ ਉਹ ਖੁਸ਼ ਰਹੇਗੀ, ਉਹਨੂੰ ਘਰੋਂ ਸਪੋਰਟ ਮਿਲੇਗੀ, ਹਸਬੈਂਡ ਦੀ ਸਪੋਰਟ ਮਿਲੇਗੀ, ਸੱਸ ਸਹੁਰਾ ਦੀ ਸਪੋਰਟ ਮਿਲੇਗੀ, ਉਹ ਖੁਸ਼ ਰਹੇਗੀ, ਬੱਚੇ ਨਾਲ ਜ਼ਿਆਦਾ ਟਾਈਮ ਸਪੈਂਡ ਕਰੇਗੀ, ਤਾਂ ਆਟੋਮੈਟਿਕ ਦੁੱਧ ਆ ਜਾਣਾ ਉਹਨੂੰ। ਜੇ ਉਹਦੇ ਸੱਸ ਸਹੁਰਾ ਦੀ ਸਪੋਰਟ ਨਹੀਂ ਮਿਲੇਗੀ, ਹਸਬੈਂਡ ਦੀ ਸਪੋਰਟ ਨਹੀਂ ਮਿਲੇਗੀ, ਉਹਨੇ ਨਿਊਟ੍ਰੀਸ਼ਨ ਪ੍ਰੋਪਰ ਨਹੀਂ ਮਿਲੇਗੀ, ਤਾਂ ਦੁੱਧ ਨਹੀਂ ਆਏਗਾ ਅਤੇ ਉਹ ਸਟ੍ਰੈਸ 'ਚ ਰਹੇਗੀ। ਔਰ ਕੁਛ ਕਾਮਨ ਪ੍ਰੋਬਲਮ ਹੋ ਸਕਦੀਆਂ ਨਿਊਬੋਰਨ ਦੇ ਵਿੱਚ, ਜਿਹਦੇ ਕਰਕੇ ਸਟ੍ਰੈਸ ਵੀ ਬਣਦਾ, ਮਦਰ ਵਿੱਚ ਹੋ ਜਾਂਦਾ, ਪਰ ਉਹ ਚੀਜ਼ਾਂ ਦਾ ਵੀ ਧਿਆਨ ਕੀਤਾ ਜਾ ਸਕਦਾ।
ਤਾਂ ਸਰ, ਜਿੱਦਾਂ ਆਪਾਂ ਬੱਚੇ ਦੀ ਡਾਈਟ ਦੀ ਗੱਲ ਕਰੀਏ ਨਾ, ਬੱਚੇ ਦੀ ਡਾਈਟ ਦੀ ਆਪਾਂ ਗੱਲ ਕਰਦੇ ਹਾਂ, ਤਾਂ ਤੁਸੀਂ ਕਹਿ ਰਹੇ ਹੋ ਕਿ ਬ੍ਰੈਸਟ ਮਿਲਕ ਦੇਣਾ ਚਾਹੀਦਾ। ਉਸ ਤੋਂ ਬਾਅਦ ਉਹਦੀ ਡਾਈਟ ਕਿਵੇਂ ਉਹ ਰੱਖਣ, ਕਿ ਕਿਵੇਂ ਕਿਵੇਂ ਉਸਨੂੰ ਦੇਣਾ ਸ਼ੁਰੂ ਕਰਨ, ਤਾਂ ਕਿ ਬੱਚੇ ਨੂੰ ਵੀ ਜਿੱਦਾਂ ਉਹਦਾ ਉਹ ਵੀ ਮਜ਼ਬੂਤ ਰਹਿੰਦਾ ਰਹੇ, ਉਹ ਵੀ ਡਾਈਜੈਸਟ ਕਰਦਾ ਰਹੇ, ਤਾਂ ਉਹ ਕਿੱਦਾਂ ਕਿੱਦਾਂ ਡਾਈਟ ਫੋਲੋ ਕਰਨੀ ਚਾਹੀਦੀ ਹੈ?
ਸਭ ਤੋਂ ਪਹਿਲਾਂ ਦੁੱਧ ਹੈ, ਬ੍ਰੈਸਟ ਮਿਲਕ ਹੈ, ਜੋ ਐਕਸਕਲੂਸਿਵਲੀ 6 ਮਹੀਨੇ ਮਾਂ ਦਾ ਦੁੱਧ ਪਿਲਾਉਣਾ ਚਾਹੀਦਾ, because ਮਾਂ ਦੇ ਦੁੱਧ ਦੇ ਵਿੱਚ ਹੀ 80% ਪਾਣੀ ਹੁੰਦਾ। ਕਈ ਮਦਰ ਬੋਲਦੀਆਂ ਨੇ ਵੀ ਸਾਡੇ ਇੰਨੀ ਜੂਨ ਜੁਲਾਈ ਦਾ ਮਹੀਨਾ, ਇੰਨੀ ਗਰਮੀ ਹੈ ਅਤੇ ਉੱਪਰੋਂ ਪਾਣੀ ਪਿਲਾਉਣਾ ਸ਼ੁਰੂ ਕਰ ਦਿੰਦੀਆਂ ਨੇ, ਪਰ ਉਹ ਗਲਤ ਗੱਲ ਹੈ। ਰੱਬ ਨੇ ਪਹਿਲਾਂ ਹੀ ਦੁੱਧ ਇੱਦਾਂ ਬਣਾਇਆ ਹੋਇਆ ਵੀ 80% ਪਾਣੀ ਹੈ, ਸਾਨੂੰ ਉੱਪਰ ਦੇਣ ਦੀ ਲੋੜ ਹੀ ਨਹੀਂ ਹੈ। ਜਦੋਂ 6 ਮਹੀਨੇ ਪੂਰੇ ਹੋ ਜਾਂਦੇ ਨੇ, ਫਿਰ ਸਾਨੂੰ ਉੱਪਰੋਂ ਉਹਨੂੰ ਕਹਿੰਦੇ ਕੰਪਲੀਮੈਂਟਰੀ ਫੀਡਿੰਗ, ਸਾਨੂੰ ਕੰਪਲੀਮੈਂਟਰੀ ਫੀਡਿੰਗ ਸ਼ੁਰੂ ਕਰਨੀ ਚਾਹੀਦੀ ਹੈ। ਉਹ ਵੀ ਟੇਸਟ ਦੇ ਅਨੁਸਾਰ, ਬੱਚਾ ਕਿਹੜੇ ਟੇਸਟ ਦੇ ਹਿਸਾਬ ਨਾਲ ਲੈ ਰਿਹਾ ਵਾ। ਜਿਵੇਂ ਤੁਸੀਂ ਆਲੂ ਉਬਾਲ ਕੇ ਦੇ ਸਕਦੇ ਹੋ, ਥੋੜ੍ਹਾ ਬਹੁਤਾ ਦਹੀਂ ਖਿਲਾ ਸਕਦੇ ਹੋ, ਜਾਂ ਥੋੜ੍ਹੀ ਬਹੁਤੀ ਤੁਸੀਂ ਖਿਚੜੀ ਬਣਾ ਕੇ, ਪਤਲੀ ਖਿਚੜੀ ਬਣਾ ਕੇ ਦੇ ਸਕਦੇ ਹੋ। ਔਰ ਘਰੇ ਸੈਰਲੈਕ ਵੀ ਤੁਸੀਂ ਘਰ ਬਣਾ ਕੇ, ਦਾਲ ਹੋ ਗਈ, ਚਾਵਲ ਹੋ ਗਏ, ਇਹ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਘਰ ਵੀ ਬਣਾ ਸਕਦੇ ਹੋ।
ਅੱਛਾ ਸਰ, ਬੱਚਿਆਂ ਦੇ ਵਿੱਚ ਕਿਸ ਤਰੀਕੇ ਦੀਆਂ ਬੇਸਿਕ ਪ੍ਰੋਬਲਮਸ ਦੇਖਦੇ ਹਾਂ? ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਕਿਹੜੀਆਂ-ਕਿਹੜੀਆਂ ਬੇਸਿਕ ਪ੍ਰੋਬਲਮਸ ਉਹਨਾਂ ਨੂੰ ਆ ਜਾਂਦੀਆਂ ਨੇ?
ਇੱਕ ਨਾਰਮਲ ਬੜੇ ਬੱਚੇ, ਬੜੀ ਮਦਰ ਕੰਪਲੇਂਟ ਕਰਦੀ ਹੈ, ਮੇਰਾ ਬੱਚਾ ਬਹੁਤ ਵਾਰ ਪੋਟੀ ਪੋਟੀ ਕਰਦਾ ਰਹਿੰਦਾ, ਵਾਰ-ਵਾਰ ਮੋਸ਼ਨ ਪਾਸ ਕਰਦਾ, ਜੋ ਕਿ ਇਹ ਇੱਕ ਨਾਰਮਲ ਚੀਜ਼ ਹੈ। ਕਈ ਵਾਰ ਨਿਊਬੋਰਨ ਜਿਹੜੇ ਹੁੰਦੇ ਨੇ, ਉਹ ਇੱਕ ਦਿਨ ਦੇ ਵਿੱਚ 7 ਵਾਰ ਪੋਟੀ ਕਰਦੇ ਨੇ ਜਾਂ 7 ਦਿਨ 'ਚ ਇੱਕ ਵਾਰ ਪੋਟੀ ਕਰਦੇ ਨੇ, ਉਹ ਨਾਰਮਲ ਚੀਜ਼ ਹੈ। ਇਹਨੂੰ ਕਹਿੰਦੇ ਗੈਸਟ੍ਰੋਕੋਲਿਕ ਰਿਫਲੈਕਸ। ਜਿਹੜਾ ਗੈਸਟ੍ਰੋਕੋਲਿਕ ਆ, ਬੱਚੇ ਜਿਹੜਾ ਨੀਚੇ ਵਾਲਾ ਏਨਲ ਸਫਿੰਕਟਰ ਆ, ਉਹ ਇੰਨਾ ਸਟਰੋਂਗ ਹੀ ਨਹੀਂ ਬਣਿਆ ਹੁੰਦਾ, ਉਹ ਜਿੰਨਾ ਦੁੱਧ ਪੀਂਦਾ ਉਹ ਨਾਲ ਦੀ ਨਾਲ ਪੋਟੀ ਕਰ ਦਿੰਦਾ। ਉਹ ਨਾਰਮਲ ਚੀਜ਼ ਹੈ ਅਤੇ ਕਦੇ ਘਬਰਾਉਣਾ ਨਹੀਂ ਚਾਹੀਦਾ। ਅਗਰ ਪੀਲੇ ਰੰਗ ਦੀ ਪੋਟੀ ਵਿੱਚ ਦਾਣੇ ਆਉਂਦੇ ਨੇ, ਦੁੱਧ ਪੀਣ ਤੋਂ ਬਾਅਦ ਪੋਟੀ ਕਰਦਾ, ਉਹ ਨਾਰਮਲ ਹੈ। ਜੇ ਬੱਚਾ ਪੋਟੀ ਦੇ ਰਾਹੀਂ ਕੁਛ ਹੋਰ ਪ੍ਰੋਬਲਮ ਨੇ, ਗ੍ਰੀਨ ਕਲਰ ਹੋਣਾ ਸ਼ੁਰੂ ਹੋ ਜਾਂਦਾ ਹੈ ਜਾਂ ਬਲੱਡ ਆਉਂਦਾ ਵਾ ਜਾਂ ਬੱਚਾ ਦੁੱਧ ਐਕਸੈਪਟ ਨਹੀਂ ਕਰ ਰਿਹਾ ਪ੍ਰੋਪਰਲੀ, ਫਿਰ ਪ੍ਰੋਬਲਮ ਵਾਲੀਆਂ ਗੱਲਾਂ ਆਉਂਦੀਆਂ। ਦੂਜਾ, ਕਈ ਬੱਚਿਆਂ ਨੂੰ ਪੀਲੀਆ ਹੋ ਜਾਂਦਾ। ਪੀਲੀਆ ਇੱਕ ਨਾਰਮਲ ਚੀਜ਼ ਆ, ਹਰ ਬੱਚੇ ਨੂੰ ਹੋ ਜਾਂਦਾ। ਅਗਰ ਮਾਂ ਦਾ ਗਰੁੱਪ O positive ਹੈ ਜਾਂ ਮਦਰ ਦਾ ਗਰੁੱਪ O negative ਹੈ, ਤਾਂ ਚਾਂਸਸ ਆ ਵੀ ਬੱਚੇ ਨੂੰ ਪੀਲੀਆ ਹੋਣ ਦੇ ਜ਼ਿਆਦਾ ਚਾਂਸਸ ਨੇ। ਅਤੇ O positive ਜਾਂ ਨੈਗੇਟਿਵ ਬਲੱਡ ਗਰੁੱਪ ਵਿੱਚ ਪੀਲੀਆ ਦੇ ਚਾਂਸਸ ਜ਼ਿਆਦਾ ਹੁੰਦੇ ਨੇ। ਉਹ ਵੀ ਕਈ ਕਈ ਸਾਡੇ ਇੱਕ ਮਿੱਥ ਹੈਗਾ ਵੀ ਲਾਈਟਾਂ ਦਿਖਾਓ, ਪੀਲੀਆ ਘੱਟ ਜਾਂਦਾ। ਲਾਈਟਾਂ ਦਿਖਾਉਣ ਦੇ ਨਾਲ ਕਦੇ ਪੀਲੀਆ ਨਹੀਂ ਘੱਟਦਾ। ਸੂਰਜ ਬਹੁਤ ਦੂਰ ਹੈ, ਜਦੋਂ ਅਸੀਂ ਲਾਈਟਾਂ ਲਗਾਉਂਦੇ ਹਾਂ, ਬਹੁਤ ਨੇੜੇ ਕਰਕੇ ਲਗਾਈ ਦੀਆਂ ਨੇ, 45 ਸੈਂਟੀਮੀਟਰ ਦਾ ਡਿਸਟੈਂਸ ਹੁੰਦਾ ਸਿਰਫ ਜਦੋਂ ਅਸੀਂ ਲਾਈਟਾਂ ਲਗਾਉਂਦੇ ਹਾਂ। ਤਾਂ ਸੂਰਜ ਦੀ ਰੌਸ਼ਨੀ ਨਾਲ ਸਿਰਫ ਵਿਟਾਮਿਨ ਡੀ ਮਿਲ ਸਕਦਾ, ਪੀਲੀਆ ਨਹੀਂ ਘਟਦਾ। ਕਈ ਬੱਚਿਆਂ ਦਾ ਪੀਲੀਆ ਆਪਣੇ ਆਪ ਹੀ ਘੱਟ ਜਾਂਦਾ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ ਪੈਂਦੀ। ਜੇ ਉਹ 7-8 ਗ੍ਰਾਮ, 7-8 ਮਿਲੀਗ੍ਰਾਮ ਪੀਲੀਆ, ਤਾਂ ਉਹਨੇ ਆਪਣੇ ਹੌਲੀ ਹੌਲੀ ਠੀਕ ਹੋ ਜਾਣਾ ਵਾ। ਜੇ ਬੱਚੇ ਦਾ ਪੀਲੀਆ ਜ਼ਿਆਦਾ ਹੈ, ਜੇ ਮਾਂ ਦਾ ਬਲੱਡ ਗਰੁੱਪ O positive ਹੈ ਜਾਂ ਨੈਗੇਟਿਵ ਹੈ, ਸਾਨੂੰ ਹਮੇਸ਼ਾ ਵਿਜੀਲੈਂਟ ਰਹਿਣਾ ਚਾਹੀਦਾ ਵੀ ਉਹ ਬੱਚੇ ਦੇ ਟੈਸਟ ਰਿਪੀਟਡਲੀ ਕਰਾਈਏ। ਉਹ ਕਿਉਂ? ਕਿਉਂਕਿ ਬੱਚੇ ਦਾ ਪੀਲੀਆ ਜ਼ਿਆਦਾ ਵੱਧ ਗਿਆ ਤਾਂ ਸਾਨੂੰ ਕਈ ਵਾਰ ਬਲੱਡ ਚੇਂਜ ਕਰਨਾ ਪੈਂਦਾ, ਸਾਰੇ ਦਾ ਸਾਰਾ ਬੱਚੇ ਦਾ ਖੂਨ ਚੇਂਜ ਕਰਨਾ ਪੈਂਦਾ ਜਾਂ ਉਹਨੂੰ ਲਾਈਟਾਂ ਥੱਲੇ ਰੱਖਣਾ ਪੈਂਦਾ।
ਇਸ ਕਰਕੇ ਜੇ ਬੱਚੇ ਨੂੰ ਪੀਲੀਆ ਤੁਹਾਨੂੰ ਜ਼ਿਆਦਾ ਲੱਗੇ ਤਾਂ ਇਮੀਡੀਏਟਲੀ ਡਾਕਟਰ ਕੋਲ ਜਾਓ ਤੇ ਦਿਖਾਓ ਬੱਚਿਆਂ ਨੂੰ, ਸਾਡੇ ਬੱਚੇ ਨੂੰ ਪੀਲੀਆ ਲੱਗਦਾ।
ਸਰ, ਜਿੱਦਾਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਲੂਜ਼ ਮੋਸ਼ਨ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਲੱਗਦਾ ਹੁੰਦਾ, ਪਰ ਉਹ ਹੁੰਦਾ ਨਹੀਂ ਹੈ, ਉਹ ਕਈ ਵਾਰ ਨਾਰਮਲ ਰੂਟੀਨ ਹੁੰਦਾ। ਤਾਂ ਸਾਨੂੰ ਕਿਵੇਂ ਪਤਾ ਲੱਗ ਸਕਦਾ ਕਿ ਸਾਡੇ ਬੱਚੇ ਨੂੰ ਜਿਹੜੀ ਹੈ ਉਹ ਲੂਜ਼ ਮੋਸ਼ਨ ਹੈਗੇ ਨੇ ਜਾਂ ਫਿਰ ਨਹੀਂ ਹੈਗੇ? ਪਤਾ ਕਿਵੇਂ ਲੱਗੇਗਾ ਫਿਰ?
ਅਗਰ ਤੁਹਾਡਾ ਬੱਚਾ ਦੁੱਧ ਠੀਕ ਪੀਂਦਾ, ਘੱਟੋ ਘੱਟ ਪੂਰੇ 24 ਘੰਟੇ ਵਿੱਚ 6 ਵਾਰ ਬੱਚਾ 5 ਤੋਂ 6 ਵਾਰ ਯੂਰਿਨ ਪਾਸ ਕਰ ਰਿਹਾ ਔਰ ਉਹਦਾ weight gain ਹੋ ਰਿਹਾ, 15 ਤੋਂ 30 ਗ੍ਰਾਮ ਪਰ ਡੇ ਬੱਚਾ weight gain ਕਰ ਰਿਹਾ, ਔਰ ਦੂਜਾ ਤੁਹਾਡੇ ਬੱਚੇ ਦਾ ਯੂਰਿਨ ਠੀਕ ਪਾਸ ਕਰ ਰਿਹਾ ਔਰ ਦੁੱਧ ਠੀਕ ਪੀ ਰਿਹਾ, ਤਾਂ ਇਹ ਇੱਕ ਪੋਜ਼ੀਟਿਵ ਸਾਈਨ ਹੈ ਜੋ ਅਸੀਂ ਇਨਡਾਇਰੈਕਟ ਐਵੀਡੈਂਸ ਮੰਨਦੇ ਹਾਂ ਵੀ ਬੱਚਾ ਬਿਲਕੁਲ ਠੀਕ ਹੈ। ਅਗਰ ਬੱਚਾ ਦੁੱਧ ਨਹੀਂ ਪੀ ਰਿਹਾ, ਉਹਦਾ ਭਾਰ ਘੱਟ ਰਿਹਾ, ਔਰ ਜੇ ਭਾਰ ਘੱਟਦਾ ਹੋਵੇ, ਦੁੱਧ ਨਾ ਪੀਂਦਾ ਹੋਵੇ, ਫਿਰ ਹੁੰਦਾ ਵੀ ਹਾਂ ਬੱਚਾ ਠੀਕ ਨਹੀਂ ਹੈਗਾ। ਬਾਕੀ ਜਿਹੜਾ ਆਲਰੇਡੀ ਤੁਹਾਨੂੰ ਦੱਸਤਾ ਵੀ ਜਿਹੜਾ ਪੋਟੀ ਵਾਲਾ ਸਿਸਟਮ ਆ, ਉਹਨੂੰ 3 ਮਹੀਨੇ, 1.5 ਤੋਂ 3 ਮਹੀਨੇ ਲੱਗਦੇ ਆ ਨੋਰਮਲ ਹੋਣ ਦੇ ਵਿੱਚ।
ਤਾਂ ਸਰ, ਬਹੁਤ ਸਾਰੇ ਬੱਚਿਆਂ ਨੂੰ ਜਿੱਦਾਂ ਬਹੁਤ ਸਾਰੀਆਂ ਆਪਾਂ ਦਿੱਕਤਾਂ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਕਈ ਵਾਰ ਫੀਵਰ ਹੋ ਜਾਂਦਾ ਹੈ, ਕਈ ਵਾਰ ਉਹਨਾਂ ਨੂੰ ਲੂਜ਼ ਮੋਸ਼ਨਸ ਹੋ ਜਾਂਦੇ ਨੇ, ਹੈ ਨਾ? ਤੇ ਆਪਾਂ ਕਿਵੇਂ ਪਤਾ ਕਰ ਸਕਦੇ ਹਾਂ ਕਿ ਬੱਚੇ ਦਾ ਪੇਟ ਦਰਦ ਹੋ ਰਿਹਾ? ਕਿਉਂਕਿ ਬੱਚੇ ਨੇ ਮੂੰਹੋਂ ਤਾਂ ਦੱਸਣਾ ਨਹੀਂ ਹੈਗਾ, ਤੇ ਕਿਵੇਂ ਪਤਾ ਲੱਗੇਗਾ ਉਸ ਬਾਰੇ?
ਹਾਂ, ਕਈ ਇਹਨੂੰ ਕਹਿੰਦੇ ਆ ਕਿ ਅਬਡੋਮੀਨਲ ਕੋਲਿਕ। ਕਈ ਬੱਚੇ ਹੁੰਦੇ ਆ ਵੀ ਪੇਟ ਦਰਦ ਕਰਦਾ, ਉਹ ਤੁਸੀਂ ਬੈੱਡ 'ਤੇ ਲਟਾਉਂਦੇ ਹੋ ਤਾਂ ਰੋਣ ਲੱਗ ਜਾਣਗੇ, ਗੋਦੀ ਚੱਕਦੇ ਹੋ ਤਾਂ ਚੁੱਪ ਕਰ ਜਾਂਦੇ ਆ, ਉਹਨੂੰ ਕਹਿੰਦੇ ਆ ਕੰਸੋਲੇਬਲ ਕਰਾਈ। ਜਿਹੜਾ ਬੱਚਾ ਚੱਕ ਕੇ ਘੁਮਾਉਣ 'ਤੇ ਚੁੱਪ ਕਰ ਜਾਂਦਾ, ਉਹ ਬੱਚਾ ਠੀਕ ਹੈ। ਜਿਹੜਾ ਬੱਚਾ ਚੱਕ ਕੇ ਘੁਮਾਉਣ 'ਤੇ ਵੀ ਚੁੱਪ ਨਹੀਂ ਕਰ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਪ੍ਰੋਬਲਮ ਹੈ, ਦਿੱਕਤ ਆ ਬੱਚੇ ਨੂੰ। ਅਤੇ ਕੋਲਿਕ ਇੱਕ ਬਹੁਤ ਕਾਮਨ ਪ੍ਰੋਬਲਮ ਹੈ। ਕੋਲਿਕ ਜਿਹੜਾ ਪੇਟ ਦਰਦ ਹੈ, ਹਰ ਬੱਚੇ ਦੇ ਵਿੱਚ ਹੁੰਦਾ, because ਤੁਹਾਡਾ ਜਿਹੜਾ ਆਂਤੜੀਆਂ ਨੇ ਉਹ ਸਟੀਰਾਈਲ ਨੇ, ਉਹਦੇ ਵਿੱਚ ਪ੍ਰੋਟੀਨ ਵੀ ਜਾ ਰਿਹਾ, ਪ੍ਰੋਟੀਨ ਜਾ ਰਿਹਾ, ਉਹ ਸੈਂਸਿਟਾਈਜ਼ ਕਰ ਰਿਹਾ ਉਹਨੂੰ ਥੋੜ੍ਹਾ ਸੈਂਸਿਟਾਈਜੇਸ਼ਨ ਜਿਹੜੀ ਹੋ ਰਹੀ ਹੈ ਇੰਟੈਸਟਾਈਨ ਦੀ, ਉਹਦੀ ਕਰਕੇ ਥੋੜ੍ਹੀ ਦਿੱਕਤ ਆਉਂਦੀ ਹੈ। ਔਰ ਇਹਨੂੰ ਕਦੇ ਪ੍ਰੋਬਲਮ ਲੈ ਕੇ ਨਹੀਂ ਚੱਲਣਾ ਚਾਹੀਦਾ। ਹੁਣ ਕਈ ਬੱਚੇ ਰਾਤ ਨੂੰ ਹੀ ਜਾਗਦੇ ਨੇ, ਦਿਨ ਵੇਲੇ ਸੁੱਤੇ ਰਹਿੰਦੇ ਨੇ, because ਮਾਂ ਦੇ ਪੇਟ 'ਚ ਵੀ ਇੱਦਾਂ ਹੀ ਹੁੰਦਾ, ਜਦੋਂ ਮਾਂ ਕੰਮ ਕਰ ਰਹੀ ਹੁੰਦੀ ਸੀ ਬੱਚਾ ਸੁੱਤਾ ਹੁੰਦਾ ਸੀਗਾ, ਜਦੋਂ ਮਾਂ ਸੌਂ ਜਾਂਦੀ ਸੀ ਬੱਚਾ ਉੱਠ ਜਾਂਦਾ ਸੀਗਾ। ਤਾਂ ਉਹਦੇ ਜਿਹੜੀ ਕਿੱਕ ਮੂਵਮੈਂਟ ਹੁੰਦੀਆਂ ਨੇ, ਜਿਹੜੇ ਅੰਦਰ ਪੇਟ ਦੇ ਅੰਦਰ ਮੂਵਮੈਂਟਸ ਹੁੰਦੀਆਂ ਨੇ, ਉਹ ਵੀ ਮਾਂ ਦੇ ਸੌਣ ਤੋਂ ਬਾਅਦ ਹੁੰਦੀਆਂ। ਇਸ ਕਰਕੇ ਰਾਤ ਨੂੰ ਹੀ ਜ਼ਿਆਦਾ ਮੂਵਮੈਂਟ ਕਰਦੇ ਆ ਬੱਚੇ, ਇਸ ਕਰਕੇ ਰਾਤ ਨੂੰ ਹੀ ਜਾਗਦੇ ਆ। ਇਹਨੂੰ ਡੇ ਐਂਡ ਨਾਈਟ the concept ਨਹੀਂ ਹੁੰਦਾ ਜੇ। ਡੇ ਐਂਡ ਨਾਈਟ the concept 3 ਮਹੀਨੇ ਬਾਅਦ ਆਉਣਾ ਸ਼ੁਰੂ ਹੁੰਦਾ ਨਾ ਬੱਚਿਆਂ ਦੇ ਵਿੱਚ, ਅਤੇ ਫਿਰ ਥੋੜ੍ਹਾ ਥੋੜ੍ਹਾ ਐਡਜਸਟ ਕਰਨਾ ਸ਼ੁਰੂ ਕਰਦੇ ਆ ਐਨਵਾਇਰਮੈਂਟ। ਅਗਰ 3 ਮਹੀਨੇ ਤੋਂ ਬਾਅਦ ਵੀ ਬੱਚਾ ਇੱਦਾਂ ਰੋਂਦਾ ਰਹਿੰਦਾ, ਇੱਕ 3 ਮਹੀਨੇ ਤੱਕ ਮੈਂ ਕਿਹਾ ਨੋਰਮਲ ਹੈ, 3 ਮਹੀਨੇ ਤੋਂ ਬਾਅਦ ਵੀ ਬੱਚਾ ਇੱਦਾਂ ਰੋਂਦਾ ਰਹਿੰਦਾ, ਤਾਂ ਤੁਸੀਂ ਉਹਨੂੰ ਦੇਖਣਾ ਚਾਹੀਦਾ, ਡਾਕਟਰ ਨੂੰ ਦਿਖਾਉਣਾ ਚਾਹੀਦਾ, because ਇਹ ਇੱਕ ਸੈਰੀਬਰਲ ਪ੍ਰੋਬਲਮ ਵੀ ਹੋ ਸਕਦੀ ਹੈ, ਸੈਰੀਬਰਲ ਇਰੀਟੇਬਿਲਿਟੀ ਵੀ ਹੋ ਸਕਦੀ ਹੈ, ਕੋਈ ਹੋਰ ਦਿੱਕਤ ਵੀ ਹੋ ਸਕਦੀ ਹੈ, ਅਗਰ 3 ਮਹੀਨੇ ਤੋਂ ਉੱਪਰ ਵੀ ਇਹ ਪ੍ਰੋਬਲਮ ਰਹਿੰਦੀਆਂ ਨੇ, ਪਰਸਿਸਟ ਕਰਦੀਆਂ ਨੇ ਤਾਂ।
ਤਾਂ ਸਰ, ਇੱਦਾਂ ਕਿੱਦਾਂ ਪਤਾ ਲੱਗ ਸਕਦਾ ਕਿ ਬੱਚੇ ਨੂੰ ਭੁੱਖ ਲੱਗੀ ਹੋਈ ਹੈ ਜਾਂ ਬੱਚੇ ਨੂੰ ਕੋਈ ਦਿੱਕਤ ਹੈਗੀ? ਕਿਵੇਂ ਪਤਾ ਲਗਾਉਣ ਮਾਪੇ? ਕਿਉਂਕਿ ਮੈਂ ਗੱਲ ਕਰ ਰਹੀ ਹਾਂ ਕਿ ਜਿਹੜੇ ਪੇਰੈਂਟਸ ਹੁੰਦੇ ਨੇ, ਪਹਿਲੀ ਵਾਰ ਉਹਨਾਂ ਨੇ ਕਨਸੀਵ ਕੀਤਾ ਹੁੰਦਾ, ਤਾਂ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ ਇਸ ਬਾਰੇ?
ਜੇ ਇੱਕੋ ਚੀਜ਼ ਮੈਂ ਸਟ੍ਰੈਸ ਕਰਦਾ ਹੁੰਦਾ ਕਿ ਅਗਰ ਬੱਚਾ ਚੱਕਣ 'ਤੇ, ਘੁਮਾਉਣ 'ਤੇ, ਗੱਡੀ 'ਚ ਲੈ ਜਾਓ ਤੁਸੀਂ, ਗੱਡੀ 'ਚ ਲੈ ਕੇ ਚੁੱਪ ਕਰ ਗਿਆ, ਚੱਕ ਕੇ ਚੁੱਪ ਕਰ ਗਿਆ, ਇਹ ਇੱਕ ਪੋਜ਼ੀਟਿਵ ਸਾਈਨ ਹੈ ਵੀ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੇ ਬੱਚਾ ਚੱਕਣ ਤੇ ਘੁਮਾਉਣ ਤੇ ਚੁੱਪ ਨਹੀਂ ਕਰ ਰਿਹਾ, ਤਾਂ ਮਤਲਬ ਪ੍ਰੋਬਲਮ ਹੈ ਤੁਹਾਡੇ ਬੱਚੇ ਨੂੰ, ਫਿਰ ਤੁਸੀਂ ਇਮੀਡੀਏਟਲੀ ਡਾਕਟਰ ਨੂੰ ਦਿਖਾਉਣਾ ਚਾਹੀਦਾ। ਦੂਸਰਾ, ਤੁਸੀਂ ਆਪਣੇ ਬੱਚੇ ਦੀ ਡਿਵੈਲਪਮੈਂਟ ਵੀ ਖੁਦ ਦੇਖਣੀ ਪੈਣੀ ਹੈ ਵੀ ਮੇਰਾ ਬੱਚਾ ਸਿਰ ਕਦੋਂ ਸੰਭਾਲਦਾ ਵਾ। ਜਿਵੇਂ 3 ਮਹੀਨੇ ਦਾ ਬੱਚਾ ਸਿਰ ਸੰਭਾਲਣਾ ਸ਼ੁਰੂ ਕਰ ਦਿੰਦਾ ਵਾ, 6 ਮਹੀਨੇ ਦਾ ਬੱਚਾ ਬੈਠਣਾ ਸ਼ੁਰੂ ਕਰ ਦਿੰਦਾ, ਸਪੋਰਟ ਦੇ ਨਾਲ ਢੋਅ ਲਗਾਓ, ਉਹਨਾਂ ਬੈਠ ਜਾਏਗਾ। 8 ਮਹੀਨੇ ਦਾ ਬੱਚਾ ਬਿਨਾਂ ਸਪੋਰਟ ਤੋਂ ਬੈਠ ਜਾਏਗਾ। 11 ਮਹੀਨੇ ਦਾ ਬੱਚਾ ਫੜ ਕੇ ਥੋੜ੍ਹਾ ਬਹੁਤ ਟੇਬਲ ਨੂੰ ਫੜ ਕੇ ਖੜ੍ਹਾ ਹੋ ਜਾਏਗਾ। 9 ਮਹੀਨੇ ਦਾ ਬੱਚਾ ਕ੍ਰੋਲ ਕਰਨ ਲੱਗ ਜਾਏਗਾ। ਤਾਂ ਇਹ ਚੀਜ਼ਾਂ ਅਗਰ ਮਦਰ ਨੋਟ ਕਰੇਗੀ ਮੇਰੇ ਬੱਚੇ ਦੀ ਡਿਵੈਲਪਮੈਂਟ ਠੀਕ ਹੋ ਰਹੀ ਹੈ, ਅਗਰ ਇਹਦੇ ਵਿੱਚੋਂ ਲੈਕ ਕਰ ਰਿਹਾ, ਪਿੱਛੇ ਜਾ ਰਿਹਾ, ਜੇ 9 ਮਹੀਨੇ ਦਾ ਬੱਚਾ ਕ੍ਰੋਲ ਨਹੀਂ ਕਰ ਰਿਹਾ ਜਾਂ 11 ਮਹੀਨੇ ਹੋ ਗਿਆ ਤਾਂ ਬੈਠਣਾ ਸ਼ੁਰੂ ਨਹੀਂ ਕੀਤਾ ਉਹਨੇ, ਤਾਂ ਬੱਚਾ ਪਿੱਛੇ ਹੈ, ਤੁਹਾਨੂੰ ਇਮੀਡੀਏਟਲੀ ਡਾਕਟਰ ਕੋਲ ਜਾਣਾ ਚਾਹੀਦਾ ਔਰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ, ਮੇਰੇ ਬੱਚੇ ਦੀ ਡਿਵੈਲਪਮੈਂਟ ਮੈਨੂੰ ਠੀਕ ਨਹੀਂ ਲੱਗਦੀ ਪਈ ਇਸ ਟਾਈਮ।
ਤਾਂ ਸਰ, ਕਈ ਵਾਰ ਬੱਚਿਆਂ ਨੂੰ ਫੀਵਰ ਆ ਜਾਂਦਾ ਹੈ ਤੇ ਉਹਦਾ ਕੀ ਇਲਾਜ ਹੈਗਾ, ਕਿ ਘਰੋਂ ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਜਾਂ ਫਿਰ ਇਮੀਡੀਏਟ ਡਾਕਟਰ ਦੇ ਕੋਲ ਆਉਣਾ ਚਾਹੀਦਾ?
ਫੀਵਰ ਦੇਖੋ, ਕਈ ਪੇਰੈਂਟਸ ਕਹਿੰਦੇ ਮੇਰੇ ਬੱਚੇ ਨੂੰ 99 ਫੀਵਰ ਆ। 99 ਕੋਈ ਫੀਵਰ ਨਹੀਂ ਹੁੰਦਾ। 99.67 ਤੱਕ ਅਸੀਂ ਨਾਰਮਲ ਮੰਨਦੇ ਹਾਂ ਫੀਵਰ ਨੂੰ। ਸਾਡੇ ਬਲੱਡ ਫਲੋ ਜਿਹੜਾ ਹੁੰਦਾ ਦਿਮਾਗ ਨੂੰ ਉੱਪਰ ਨੂੰ ਬਲੱਡ ਫਲੋ ਜ਼ਿਆਦਾ ਹੁੰਦਾ। ਜਦੋਂ ਇੱਥੇ ਚੈੱਕ ਵੀ ਕਰਦੇ ਹੋ ਤਾਂ ਨਾਰਮਲੀ ਬਲੱਡ ਤੁਹਾਨੂੰ ਟੈਂਪਰੇਚਰ ਜ਼ਿਆਦਾ ਦਿਖਦਾ। ਅਗਰ ਉਹ 100 ਤੋਂ ਉੱਪਰ ਆ ਰਿਹਾ ਤਾਂ ਤੁਹਾਨੂੰ ਵਰੀਸਮ ਹੈ, ਅਦਰਵਾਈਜ਼ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਅਗਰ ਪ੍ਰੋਬਲਮ ਲੱਗੇ, ਬੱਚਾ ਫੀਵਰ ਹੈ, ਸੁਸਤ ਹੋ ਰਿਹਾ ਹੈ, ਦੁੱਧ ਨਹੀਂ ਪੀ ਰਿਹਾ, ਉਲਟੀ ਕਰ ਰਿਹਾ ਔਰ ਪੋਟੀਆਂ ਬਹੁਤ ਜ਼ਿਆਦਾ ਕਰ ਰਿਹਾ, ਤਾਂ ਤੁਹਾਨੂੰ ਇਮੀਡੀਏਟਲੀ ਡਾਕਟਰ ਕੋਲ ਆਓ ਔਰ ਉਹਨੂੰ ਚੈੱਕ ਕਰਾਓ ਵੀ ਤੁਹਾਡੇ ਬੱਚੇ ਨੂੰ ਦਿੱਕਤ ਲੱਗਦੀ ਹੈ ਵਾਲੀ।
ਤਾਂ ਸਰ, ਬਹੁਤ ਸਾਰੇ ਬੱਚਿਆਂ ਨੂੰ ਜਦੋਂ ਆਪਾਂ ਡਾਈਪਰ ਵਗੈਰਾ ਪਹਿਨਾਉਂਦੇ ਹਾਂ ਤੇ ਉਹਨਾਂ ਨੂੰ ਰੈਸ਼ਿਜ਼ ਹੋ ਜਾਂਦੇ ਆ, ਰੈਸ਼ਿਜ਼ ਦੀ ਦਿੱਕਤ ਆਉਣ ਲੱਗ ਪੈਂਦੀ ਹੈ, ਦਾਣੇ ਹੋਣ ਲੱਗ ਪੈਂਦੇ ਨੇ, ਉਹਦਾ ਕੀ ਫਿਰ ਇਲਾਜ ਹੁੰਦਾ?
ਡਾਈਪਰ ਰੈਸ਼ ਤਾਂ ਬਹੁਤ ਕਾਮਨ ਹੈ। ਮੈਂ ਤਾਂ ਡਾਈਪਰ ਕਹਿਣਾ ਵੀ ਰਿਕਮੈਂਡ ਵੀ ਨਹੀਂ ਕਰਨਾ ਚਾਹੀਦਾ, because ਜਿੰਨੀ ਦੇਰ ਤੁਸੀਂ ਜਿਵੇਂ ਘਰ ਤੁਸੀਂ ਬੰਦ ਕਰਤਾ, ਘਰ ਬੰਦ ਕਰਤਾ, ਹਿਊਮਸ ਆ ਗਿਆ ਘਰ ਦੇ ਵਿੱਚ, ਤੁਹਾਡੇ ਘਰ 'ਚ ਫੰਗਸ ਹੀ ਲੱਗ ਜਾਣੀ ਹੈ। ਉਹੀ ਹਾਲ ਡਾਈਪਰ ਦਾ, ਜੇ ਤੁਸੀਂ ਬੰਦ ਰੱਖੋਗੇ ਉਹਨੂੰ, ਉਹਨੂੰ ਹਵਾ ਨਹੀਂ ਲੱਗੇਗੀ ਤਾਂ ਰੈਸ਼ਿਜ਼ ਆਉਣਗੀਆਂ, ਸਕਿਨ ਖਰਾਬ ਹੋਏਗੀ ਉਹਦੀ। ਸੈਕਿੰਡ, 2-2 ਘੰਟੇ ਬਾਅਦ ਚੇਂਜ ਕਰਕੇ ਦੇਖੋ ਡਾਈਪਰ ਨੂੰ। ਅਗਰ ਤੁਸੀਂ ਲਾਉਣਾ ਵੀ ਚਾਹੁੰਦੇ ਹੋ, 2-2 ਘੰਟੇ ਬਾਅਦ ਦੇਖੋ ਵੀ ਹਾਂ ਸਕਿਨ ਠੀਕ ਹੈ, ਪੋਟੀ ਤਾਂ ਨਹੀਂ ਕੀਤੀ ਹੋਈ, ਪੋਟੀ ਚਿਪਕੀ ਤਾਂ ਨਹੀਂ ਹੋਈ। ਉਹਦੇ ਨਾਲ ਫਿਰ ਚੀਜ਼ਾਂ ਬੱਚਾ ਬਚ ਜਾਂਦਾ ਵਾ। ਔਰ ਸੈਕਿੰਡ, ਕਈ ਮਦਰ ਕੀ ਕਰਦੀਆਂ ਨੇ, ਇੱਕ ਸਾਈਡ ਤੋਂ ਦੁੱਧ ਪਿਲਾਉਂਦੀਆਂ ਨੇ ਔਰ ਦੂਜੀ ਸਾਈਡ ਤੋਂ ਦੁੱਧ ਆਉਣਾ ਸ਼ੁਰੂ ਹੋ ਜਾਂਦਾ ਵਾ, ਦੂਜੀ ਸਾਈਡ ਤੋਂ ਪਿਲਾਉਣਾ ਸ਼ੁਰੂ ਕਰ ਦਿੰਦੀਆਂ ਨੇ। ਉਹ ਕੀ ਕਰਦੀਆਂ, ਜਿਹੜਾ ਪਹਿਲੇ ਵਾਲਾ ਫੋਰ ਮਿਲਕ ਹੁੰਦਾ, ਫੋਰ ਮਿਲਕ ਦੇ ਵਿੱਚ ਲੈਕਟੋ ਜ਼ਿਆਦਾ ਹੁੰਦੀ ਹੈ, ਸ਼ੂਗਰ ਜ਼ਿਆਦਾ ਹੁੰਦੀ ਹੈ। ਉਹ ਜਦੋਂ ਪਿਲਾਉਂਦੀਆਂ ਨੇ, ਸ਼ੂਗਰ ਪਿਲਾਈ ਜਾਂਦੀਆਂ ਨੇ, ਇੱਧਰੋਂ ਦੁੱਧ ਆ ਗਿਆ, ਨਾਲ ਦੀ ਦੂਜੀ ਸਾਈਡ ਦੁੱਧ ਆਉਣਾ ਸ਼ੁਰੂ ਕਰਤਾ, ਉਹ ਉੱਧਰੋਂ ਪਿਲਾਉਣਾ ਸ਼ੁਰੂ ਕਰ ਦਿੰਦੀ ਹੈ। ਅਤੇ ਉਹਦੇ ਨਾਲ ਕੀ ਹੋਇਆ, ਬੱਚੇ ਨੂੰ ਲੈਕਟੋ ਜ਼ਿਆਦਾ ਜਾਂਦੀ ਹੈ ਤਾਂ ਲੈਕਟੋਜ਼ ਇੰਟੋਲਰੈਂਸ ਹੋ ਜਾਂਦਾ, ਜਿਹੜਾ ਸਾਡਾ ਐਂਜ਼ਾਈਮ ਕਈ ਵਾਰ ਉਹ ਡਾਈਜੈਸਟ ਨਹੀਂ ਕਰ ਪਾਉਂਦਾ ਅੰਦਰ, ਤਾਂ ਬੱਚਾ ਫਿਰ ਪੋਟੀਆਂ ਜ਼ਿਆਦਾ ਕਰਦਾ, ਪੋਟੀਆਂ ਜ਼ਿਆਦਾ ਕਰੇਗਾ, ਫਿਰ ਰੈਸ਼ਿਜ਼ ਦੇ ਚਾਂਸਸ ਵੱਧ ਜਾਂਦੇ। ਇਸ ਕਰਕੇ ਜਦੋਂ ਇੱਕ ਸਾਈਡ ਦਾ ਬ੍ਰੈਸਟ ਦੇ ਵਿੱਚੋਂ ਦੁੱਧ ਖਤਮ ਹੋ ਜੇ, ਫੋਰ ਮਿਲਕ ਵਾਲਾ ਵੀ ਅਤੇ ਹਾਈਂਡ ਮਿਲਕ ਪਿੱਛੇ ਵਾਲਾ ਦੁੱਧ ਵੀ, ਫਿਰ ਦੂਜੀ ਸਾਈਡ 'ਤੇ ਲੈ ਕੇ ਜਾਣਾ ਚਾਹੀਦਾ। ਚਾਹੇ ਇੱਧਰ ਦੁੱਧ ਆਉਂਦਾ ਵੀ ਰਹੇ, ਨਹੀਂ ਪਿਲਾਉਣਾ ਚਾਹੀਦਾ, ਨਹੀਂ ਤਾਂ ਬੱਚਾ ਅੱਗੇ ਵਾਲਾ ਜਿਹੜਾ ਪਾਣੀ ਵਰਗਾ ਦੁੱਧ ਹੁੰਦਾ ਉਹੀ ਪੀ ਜਾਏਗਾ ਅਤੇ ਬਾਰ-ਬਾਰ ਪੋਟੀਆਂ ਕਰੀ ਜਾਏਗਾ ਬੱਚਾ।
ਤਾਂ ਸਰ, ਜਿੱਦਾਂ ਆਪਾਂ ਬੱਚੇ ਦੀ ਸਕਿਨ ਦੀ ਗੱਲ ਕੀਤੀ, ਤਾਂ ਆਪਾਂ ਕਹਿ ਰਹੇ ਹਾਂ ਕਿ ਬੱਚੇ ਦੇ ਸਕਿਨ ਦਾ ਖਾਸ ਖਿਆਲ ਰੱਖਣ ਦੀ ਲੋੜ ਹੈਗੀ ਹੈ, ਆਪਾਂ ਨੂੰ ਰੈਸ਼ਿਸ ਤੋਂ ਬਚਣਾ ਚਾਹੀਦਾ ਹੈ। ਤਾਂ ਬਹੁਤ ਸਾਰੇ ਸਾਡੇ ਖਾਸ ਕਰ ਇੰਡੀਆ ਦੇ ਵਿੱਚ ਨਾ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਪਾਊਡਰ ਦਾ ਇਸਤੇਮਾਲ ਕਰਦੇ ਆ, ਕੱਜਲ ਲਗਾਉਂਦੇ, ਕਿ ਇਹ ਸਭ ਲਗਾਉਣਾ ਠੀਕ ਹੈਗਾ?
ਦੇਖੋ, ਅਸੀਂ ਜਿੰਨਾ ਨਿਊਬੋਰਨ ਨੂੰ ਤੁਸੀਂ ਆਹ ਚੀਜ਼ਾਂ ਤੋਂ ਪਰਹੇਜ਼ ਰੱਖੋਗੇ, ਉਨਾ ਤੁਹਾਡਾ ਬੱਚਾ ਠੀਕ ਰਹੇਗਾ। ਨਾ ਕਾਜਲ ਲਗਾਉਣਾ ਚਾਹੀਦਾ, ਨਾ ਪਾਊਡਰ ਲਗਾਉਣਾ ਚਾਹੀਦਾ। ਜਦੋਂ ਬੱਚੇ ਦੀ ਕੌਰਡ ਨਿਕਲ ਜੇ, ਉਦੋਂ ਨਹਿਲਾਉਣਾ ਚਾਹੀਦਾ, ਨਹੀਂ ਜਦ ਤੱਕ ਉਹਨੂੰ ਸਾਫ਼ ਕਰੋ। ਔਰ ਕਈ ਬੱਚੇ ਕੀ ਕੀ ਕਰਦੇ ਨੇ, ਸਾਡਾ ਰਿਚੁਅਲ ਹੈ ਵੀ ਬ੍ਰੈਸਟ ਤੋਂ ਦੁੱਧ ਕੱਢਦੇ ਨੇ, ਵੀ ਇਹ ਗੰਦਾ ਦੁੱਧ ਕੱਢ ਦਿੰਦੇ ਨੇ, ਪਰ ਉਹਦੇ ਨਾਲ ਕੀ ਹੁੰਦਾ, ਮੈਸਟਾਈਟਸ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ, ਨੀਚੇ ਵਾਲਾ ਜਿਹੜਾ ਟਿਸ਼ੂ ਟੁੱਟ ਜਾਂਦਾ, ਉਹ ਫਿਰ ਪੂਰਾ ਰੈੱਡ ਹੋ ਜਾਂਦਾ ਬੱਚੇ ਦਾ। ਬੜੇ ਬੱਚੇ ਆਉਂਦੇ ਜਿਨ੍ਹਾਂ ਨੂੰ ਇਨਫੈਕਸ਼ਨ ਹੋ ਜਾਂਦੀ, ਸਾਨੂੰ ਦਾਖਲ ਕਰਨਾ ਪੈਂਦਾ। ਇਸ ਕਰਕੇ ਬ੍ਰੈਸਟ ਦੀ ਕਦੇ ਵੀ ਛੋਟੇ ਬੱਚੇ ਦੀ ਮਸਾਜ ਨਹੀਂ ਕਰਨੀ ਚਾਹੀਦੀ ਔਰ ਉਹ 'ਚੋਂ ਦੁੱਧ ਨਹੀਂ ਕੱਢਣਾ ਕਦੇ ਵੀ। ਜੇ ਮਾਲਿਸ਼ ਵੀ ਕਰਨੀ, ਸਿਰਫ ਟੈਪ ਕਰਨਾ, ਮਸਾਜ ਖਿੱਚਣਾ ਨਹੀਂ ਹੈ ਬੱਚੇ ਨੂੰ। ਜਦੋਂ ਖਿੱਚਣਾ, ਜਦੋਂ ਕੋਰਡ ਨਿਕਲ ਜੇ, ਫਿਰ ਉਹਨੂੰ ਨਹਿਲਾਉਣਾ ਵਾ। ਤੁਸੀਂ ਨਹਿਲਾਉਣਾ ਵੀ ਇੱਦਾਂ ਵੀ ਜਿਹੜਾ ਪਾਣੀ ਥੱਲੇ ਪਾਉਣਾ, ਸਿਰ 'ਤੇ ਪਾਣੀ ਨਹੀਂ ਪਾਈਦਾ ਬੱਚੇ 'ਤੇ ਕਦੇ ਵੀ, ਕਿਉਂਕਿ ਫਿਰ ਐਸਪੀਰੇਟ ਦੇ ਚਾਂਸਸ ਬਣ ਜਾਂਦੇ ਆ, ਲੰਗਸ ਚੱਲ ਜਾਂਦਾ ਕਈ ਵਾਰ ਪਾਣੀ। ਇੱਥੋਂ ਲੈ ਕੇ ਨੀਚੇ ਤੱਕ ਪਾਣੀ ਪਾਉਣਾ ਚਾਹੀਦਾ ਬੱਚੇ ਦੇ।
ਤੇ ਸਰ, ਜੇ ਆਪਾਂ ਮੈਡੀਕਲ ਪੈਮਾਨਿਆਂ ਦੀ ਗੱਲ ਕਰੀਏ ਤਾਂ ਆਖਰ ਕਿੰਨੇ ਕੁ ਦਿਨ ਹੁੰਦੇ ਨੇ ਕਿ ਆਪਾਂ ਨੂੰ ਬੱਚੇ ਦਾ ਖਾਸ ਖਿਆਲ ਰੱਖਣ ਦੀ ਲੋੜ ਹੈਗੀ ਕਿ ਹਾਂ, ਇਹ ਕਰੂਸ਼ੀਅਲ ਹੁੰਦੇ ਨੇ, ਜੇ ਇਹ ਟੱਪ ਗਏ ਤਾਂ ਸਾਡਾ ਬੱਚਾ ਬਿਲਕੁਲ ਹੈਲਦੀ ਰਹੇਗਾ?
ਦੇਖੋ, ਫਸਟ ਜਿਹੜੇ 1000 ਡੇਜ਼ ਨੇ ਜਾਂ 2 ਸਾਲ ਲਗਾ ਲਓ, ਬਹੁਤ ਕਰੂਸ਼ੀਅਲ ਹੈ ਬੱਚੇ ਦੀ ਬ੍ਰੇਨ ਡਿਵੈਲਪਮੈਂਟ ਵਾਸਤੇ। ਜੇ ਤੁਸੀਂ 2 ਸਾਲ ਤੱਕ ਬੱਚੇ ਦੀ ਨਿਊਟ੍ਰੀਸ਼ਨ ਦਾ ਪੂਰਾ ਧਿਆਨ ਰੱਖੋਗੇ, ਬੱਚੇ ਦੀ ਜਿਹੜੀ ਡਿਵੈਲਪਮੈਂਟ ਦਾ ਦਿਮਾਗ ਪ੍ਰੋਪਰ ਬਣੇਗਾ। ਜੇ ਤੁਸੀਂ ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ, ਇਨਫੈਕਸ਼ਨਸ ਹੋ ਗਈਆਂ, ਡਾਇਰੀਆ ਹੋ ਗਿਆ, ਉਹ ਬ੍ਰੇਨ ਗਰੋਥ ਨੂੰ ਹੈਂਪਰ ਕਰਦੀਆਂ ਚੀਜ਼ਾਂ। ਇਸ ਕਰਕੇ 2 ਇਅਰਸ ਬਹੁਤ ਇੰਪੋਰਟੈਂਟ ਨੇ ਬੱਚੇ ਦੀ ਬ੍ਰੇਨ ਗਰੋਥ ਦੇ ਲਈ। ਸੈਕਿੰਡ, ਕਈ ਮਦਰ, ਕਈ ਸਾਡੇ ਪਿੰਡਾਂ ਵਿੱਚ ਇੱਕ ਇਹ ਵੀ ਪ੍ਰਥਾ ਹੈ ਵੀ ਦਿੰਦੇ ਨੇ, ਗੁੜਤੀ ਦਿੰਦੇ ਨੇ ਹਨੀ, ਕੋਈ ਹਨੀ ਚਟਾ ਦਿੰਦਾ, ਕੋਈ ਗੁੜ ਦੇ ਦਿੰਦਾ। ਹਨੀ ਦੇਣਾ, ਮੈਂ ਹਮੇਸ਼ਾ ਕਹਿੰਦਾ, ਹਨੀ ਜਾਂ ਕੋਈ ਆਹ ਵਾਲੀ ਗੁੜਤੀ ਵਾਲੀ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਗੁੜਤੀ ਦੇ ਨਾਲ, ਹਨੀ ਦੇਣ ਦੇ ਨਾਲ ਕਈ ਬੱਚਿਆਂ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਨੇ ਔਰ 1 ਸਾਲ ਤੋਂ ਪਹਿਲਾਂ ਤਾਂ ਹਨੀ ਦੇਣਾ ਹੀ ਨਹੀਂ ਚਾਹੀਦਾ। ਉਹ 'ਚ ਇਨਫੈਂਟਾਈਲ ਬੋਟਲਿਜ਼ਮ ਹੈ ਜੋ ਵੀ ਬਹੁਤ ਕਾਮਨ ਹੈ। ਇਸ ਕਰਕੇ ਹਨੀ ਦਾ ਯੂਜ਼ ਤੁਸੀਂ ਡਿਲੀਵਰੀ ਦੇ ਟਾਈਮ ਜਾਂ 1 ਸਾਲ ਦੇ ਵਿੱਚ ਕਦੇ ਨਹੀਂ ਕਰਨਾ, ਬੱਚੇ ਨੂੰ ਦੇਣਾ ਹੀ ਨਹੀਂ ਹਨੀ ਤੁਸੀਂ।
ਤਾਂ ਡਾਕਟਰ ਸਾਹਿਬ, ਆਪਾਂ ਟੈਸਟ ਦੀ ਤਾਂ ਵੈਕਸੀਨੇਸ਼ਨ ਦੀ ਵੀ ਗੱਲ ਕਰਨੀ ਜ਼ਰੂਰ ਇਸ ਦੇ ਵਿੱਚ ਮੰਨਦੇ ਆ ਕਿ ਜ਼ਰੂਰੀ ਹੈਗੀ ਹੈ। ਟੈਸਟ ਕਿਹੜੇ ਕਿਹੜੇ ਸਾਨੂੰ ਸਭ ਤੋਂ ਪਹਿਲਾਂ ਆਪਣੇ ਨਿਊਬੋਰਨ ਬੇਬੀ ਤੇ ਕਰਵਾਉਣੇ ਚਾਹੀਦੇ ਆ ਤਾਂ ਕਿ ਸਾਨੂੰ ਪਤਾ ਲੱਗ ਸਕੇ ਕੋਈ ਹੈਲਥ ਦੀ ਦਿੱਕਤ ਨਹੀਂ ਹੈਗੀ ਬੱਚੇ ਨੂੰ?
ਦੇਖੋ, ਦੋ ਟੈਸਟ ਜੋ ਅਸੀਂ ਰਿਕਮੈਂਡ ਕਰਦੇ ਹਾਂ, ਜ਼ਰੂਰੀ ਹੈ, ਜੋ ਇੱਕ ਬੱਚੇ ਦਾ ਬਲੱਡ ਗਰੁੱਪ, ਦੂਜਾ ਥਾਇਰਾਇਡ। ਦੇਖੋ, ਫੋਰਨ ਦੇ ਵਿੱਚ ਤਾਂ ਬੱਚੇ ਦੀ ਨਿਊਬੋਰਨ ਸਕਰੀਨਿੰਗ ਐਕਸਟੈਂਡਡ ਪੈਨਲ ਹੋ ਜਾਂਦਾ, ਜਿਹਦੇ ਵਿੱਚ G6PD ਹੋ ਜਾਂਦਾ, ਗਲੈਕਟੋਸੀਮੀਆ ਹੋ ਗਿਆ, ਥਾਇਰਾਇਡ ਡਿਸਆਰਡਰ ਹੋ ਗਏ, PKU ਫੀਨਾਈਲਕੀਟੋਨਯੂਰੀਆ ਹੋ ਗਿਆ, ਬਾਇਓਟਿਨ ਡੈਫੀਸ਼ੀਐਂਸੀ ਹੋ ਗਿਆ। ਉਹ ਕਾਫੀ ਐਕਸਟੈਂਡਡ ਪੈਨਲ ਟੈਸਟ ਕਰਦੇ ਨੇ ਹਰ ਨਿਊਬੋਰਨ ਦਾ, because ਉੱਥੇ ਫ੍ਰੀ ਹੈ, ਫ੍ਰੀ ਆਫ ਕਾਸਟ ਹੈ। ਸਾਡੇ ਇੱਥੇ ਫ੍ਰੀ ਆਫ ਕਾਸਟ ਨਹੀਂ ਤੇ ਚਾਰਜਸ ਪੈਂਦੇ ਆ। 2000 ਰੁਪੀਜ਼ ਅਸੀਂ ਅਗਰ ਟੈਸਟ ਕਰਾਉਂਦੇ ਹਾਂ ਤਾਂ 2000 ਰੁਪਏ ਟੈਸਟ ਪੈਂਦਾ ਨਾ ਬੱਚਿਆਂ ਦੇ। ਇਸ ਕਰਕੇ ਹਰ ਬੱਚੇ ਦਾ ਨਿਊਬੋਰਨ ਸਕਰੀਨਿੰਗ ਵੀ ਜਿਹੜੇ ਤੁਸੀਂ ਡਿਸਆਰਡਰ ਬਰਥ ਦੇ ਟਾਈਮ ਦੇਖ ਸਕਦੇ ਆ, ਜਿਹਦੇ 'ਚੋਂ ਸਿਸਟਿਕ ਫਾਈਬਰੋਸਿਸ ਵੀ ਇੱਕ ਹੈ ਜਿਹੜਾ ਤੁਸੀਂ ਸਕਰੀਨ ਕਰ ਸਕਦੇ ਹੋ, ਬੱਚੇ ਨੂੰ ਪ੍ਰੋਬਲਮ ਤਾਂ ਨਹੀਂ ਹੈਗੀ। ਸੈਕਿੰਡ, ਵੈਕਸੀਨੇਸ਼ਨ, ਜਦੋਂ ਵੀ ਬੱਚਾ ਪੈਦਾ ਹੁੰਦਾ ਤਾਂ ਉਹਨੂੰ ਜਲਦੀ ਤੋਂ ਜਲਦੀ ਜੋ ਪਹਿਲੇ ਵਾਲਾ ਟੀਕਾ ਹੈ, BCG, polio drop, hepatitis B, ਇਹ ਲਗਵਾ ਲੈਣਾ ਚਾਹੀਦਾ। ਫਿਰ ਉਸ ਤੋਂ ਬਾਅਦ ਤੁਹਾਨੂੰ ਜਿਹੜੇ ਬੱਚਿਆਂ ਵਾਲੇ ਡਾਕਟਰ ਆ, ਉਹਨੂੰ ਚੈੱਕ ਕਰਾਓ। ਉਹ ਤੁਹਾਨੂੰ ਆਪਣੇ ਆਪ ਟਾਈਮ ਦੇਗਾ ਕਿਹੜੇ ਕਿਹੜੇ ਸਲੋਟਸ ਲੱਗਣਾ। ਮੈਂ ਜਿਵੇਂ ਅਸੀਂ 6 ਹਫ਼ਤੇ 'ਤੇ, 10 ਹਫ਼ਤੇ 'ਤੇ, 14 ਹਫ਼ਤੇ 'ਤੇ ਟੀਕਾ ਲਾਉਂਦੇ ਹਾਂ, DPT ਵਾਲਾ ਲੱਗਦਾ ਹੈ। ਫਿਰ 6 ਮਹੀਨੇ 'ਤੇ ਜਾ ਕੇ ਫਲੂ ਦਾ ਟੀਕਾ ਲੱਗਦਾ। ਹੁਣ ਜਿਵੇਂ ਮੌਸਮ ਬਦਲਦਾ ਹੈ, ਫਲੂ ਦੇ ਚਾਂਸਸ, ਵਾਇਰਲ ਇਨਫੈਕਸ਼ਨ ਦੇ ਚਾਂਸਸ ਵੱਧ ਜਾਂਦੇ ਆ। ਇਸ ਕਰਕੇ ਬੱਚਿਆਂ ਨੂੰ ਫਲੂ ਸ਼ਾਟ ਵੀ ਲਗਵਾਉਣੇ ਚਾਹੀਦੇ ਨੇ। ਅਤੇ ਪ੍ਰਾਈਵੇਟ ਵੈਕਸੀਨੇਸ਼ਨ ਵੀ ਹੈ, ਗੌਰਮੈਂਟ ਵੈਕਸੀਨੇਸ਼ਨ ਵੀ ਹੈ। ਸਾਨੂੰ ਸਾਰੀਆਂ ਵੈਕਸੀਨੇਸ਼ਨ ਕਰਾਉਣੀਆਂ ਚਾਹੀਦੀਆਂ ਅਤੇ ਜੋ 2 ਸਾਲ ਤੱਕ ਜ਼ਿਆਦਾ ਵੈਕਸੀਨੇਸ਼ਨ ਲੱਗਦੀਆਂ ਨੇ, ਉਸ ਤੋਂ ਬਾਅਦ ਵੈਕਸੀਨੇਸ਼ਨ ਜਿਹੜੀ ਹੁੰਦੀ ਹੈ ਘੱਟ ਜਾਂਦੀ ਆ।
ਜੀ। ਤਾਂ ਸਰ, ਅੱਜ ਕੱਲ੍ਹ ਨਾ ਇੱਕ ਹੋਰ ਚੀਜ਼ ਬਹੁਤ ਆਪਾਂ ਕਾਮਨ ਦੇਖਦੇ ਹਾਂ ਅੱਜ ਕੱਲ੍ਹ, ਕਿ ਪਹਿਲਾਂ ਵੀ ਸੀਗੀ, ਪ੍ਰੀ ਮੈਚੁਰ ਬੇਬੀਜ਼ ਹੋ ਜਾਂਦੇ ਨੇ, ਉਹਨਾਂ ਦਾ ਖਾਸ ਖਿਆਲ ਰੱਖਣਾ ਪੈਂਦਾ। ਕਹਿੰਦੇ ਨੇ ਕਿ ਉਹ ਬਹੁਤ ਕਮਜ਼ੋਰ ਹੁੰਦੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ, ਤੇ ਉਹਨਾਂ ਦਾ ਖਿਆਲ ਕਿਵੇਂ ਰੱਖਣਾ ਚਾਹੀਦਾ?
ਜਿਹੜੇ ਪ੍ਰੀ ਮੈਚੁਰ ਬੇਬੀਜ਼ ਹੁੰਦੇ ਨੇ, ਉਹਨਾਂ ਦੇ ਅੰਦਰ ਉਹਨਾਂ ਦੀ ਜਿਹੜੀ ਫੈਟ ਹੈ ਵੈਸੇ ਹੀ ਘੱਟ ਹੁੰਦੀ ਹੈ ਅਤੇ ਉਹ ਜ਼ਿਆਦਾ ਚਾਂਸਸ ਉਹ ਬੱਚਿਆਂ ਨੂੰ ਹਾਈਪੋਥਰਮੀਆ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਠੰਡ ਲੱਗ ਗਈ ਜਾਂ ਬੱਚੇ ਦਾ ਭਾਰ ਨਹੀਂ ਵਧਣਾ, ਹਾਈਪੋਥਰਮੀਆ ਚਲੇ ਗਿਆ। ਅਤੇ ਉਹ ਬਹੁਤ ਜ਼ਰੂਰੀ ਹੈ ਵੀ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਕਵਰ ਕੀਤਾ ਜਾਵੇ ਘਰ ਜਾ ਕੇ। ਜੇ ਸਰਦੀਆਂ ਆ ਗਈਆਂ, ਘੱਟੋ ਘੱਟ ਦੋ ਜਾਂ ਤਿੰਨ ਲੇਅਰ ਬੱਚੇ ਦੀਆਂ ਹੋਣੀਆਂ ਚਾਹੀਦੀਆਂ ਨੇ। ਸੈਕਿੰਡ, ਤੁਸੀਂ ਪਤਾ ਕਿੱਦਾਂ ਕਰ ਸਕਦੇ ਬੱਚਾ ਸਾਡਾ ਗਰਮ ਹੈ ਕਿ ਠੰਡਾ? ਉਹਦਾ ਹੱਥ ਦੇਖੋ, ਹੱਥ ਔਰ ਪੈਰ ਗਰਮ ਹੋਣੇ ਚਾਹੀਦੇ ਆ ਅਤੇ ਪੇਟ 'ਤੇ ਉਲਟਾ ਹੱਥ ਕਰਕੇ ਰੱਖ ਕੇ ਦੇਖ ਲਓ ਕਿੱਦਾਂ। ਪੇਟ ਗਰਮ ਹੈ, ਹੱਥ ਪੈਰ ਗਰਮ ਹੈ ਤਾਂ ਬੱਚਾ ਗਰਮ ਹੈ। ਜੇ ਹੱਥ ਪੈਰ ਗਰਮ ਹੈ, ਪੇਟ ਠੰਡਾ, ਤਾਂ ਬੱਚਾ ਤੁਹਾਡਾ ਠੰਡਾ ਹੈ। ਜੇ ਤਿੰਨੋਂ ਚੀਜ਼ਾਂ ਠੰਡੀਆਂ ਨੇ ਤਾਂ ਬੱਚਾ ਤੁਹਾਡਾ ਬਹੁਤ ਹੀ ਜ਼ਿਆਦਾ ਠੰਡਾ, ਉਹਨੂੰ ਜ਼ਰੂਰਤ ਹੈ ਦਾਖਲ ਕਰਨ ਦੀ। ਇਸ ਕਰਕੇ ਹੱਥ ਅਤੇ ਪੈਰ ਅਤੇ ਪੇਟ, ਤਿੰਨ ਚੀਜ਼ਾਂ ਜ਼ਰੂਰ ਚੈੱਕ ਕਰਨੀਆਂ ਚਾਹੀਦੀਆਂ ਵੀ ਸਾਡਾ ਬੱਚਾ ਗਰਮ ਹੈ ਕਿ ਨਹੀਂ ਹੈ। ਔਰ ਸੈਕਿੰਡ, ਜਿਹੜਾ ਫੈਨ ਹੈ, ਘੱਟ ਤੋਂ ਘੱਟ ਸਰਦੀਆਂ 'ਚ ਲਾ ਕੇ ਰੱਖੋ। ਅਗਰ ਤੁਸੀਂ ਘਰੇ ਬਲੋਰ ਲਗਾ ਕੇ ਰੱਖਿਆ, ਬਲੋਰ ਨੇ ਕੀ ਕਰਨਾ? ਤੁਹਾਡੀ ਹਵਾ ਡਰਾਈ ਕਰ ਦੇਣੀ ਹੈ, ਏਅਰ ਡਰਾਈ ਹੋ ਜਾਣੀ ਹੈ। ਏਅਰ ਡਰਾਈ ਹੋ ਗਈ, ਬੱਚਾ ਖਾਂਸੀ ਕਰਨ ਲੱਗ ਜਾਏਗਾ। ਅਤੇ ਇਸ ਕਰਕੇ ਘਰੇ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਪਾਣੀ ਰੱਖੋ, ਜਿਹਦੇ ਨਾਲ ਤੁਹਾਡੀ ਜਿਹੜੀ ਨਮੀ ਹਵਾ 'ਚ ਬਣੀ ਰਹੇ ਅਤੇ ਬੱਚਾ ਖਾਂਸੀ ਨਾ ਕਰੇ। ਵੱਡੀ ਪਰਾਤ ਵਿੱਚ ਪਾਣੀ ਰੱਖ ਲਓ, ਬਲੋਰ ਲਗਾ ਕੇ ਵੀ ਰੱਖ ਸਕਦੇ ਹੋ ਤੁਸੀਂ ਉੱਥੇ ਸਾਈਡ 'ਤੇ। ਠੀਕ।
ਅੱਛਾ ਸਰ, ਜਿੱਦਾਂ ਆਪਾਂ ਡਾਈਟ ਦੀ ਗੱਲ ਕਰ ਰਹੇ ਸੀਗੇ, ਲਿਕੁਇਡ ਡਾਈਟ ਦੀ ਤਾਂ ਆਪਾਂ ਗੱਲ ਕੀਤੀ, ਪਰ ਆਪਾਂ ਇਹ ਵੀ ਜਾਣਨਾ ਜ਼ਰੂਰ ਚਾਹਾਂਗੇ ਕਿ ਜਿਹੜੀ ਇਹ ਹਾਰਡ ਡਾਈਟ ਹੁੰਦੀ ਆ, ਆਪਾਂ ਜਿੱਦਾਂ ਰੋਟੀ ਦੇਣੀ ਹੈ ਜਾਂ ਹੋਰ ਕੋਈ ਚੀਜ਼ ਦੇਣੀ ਹੈ, ਤਾਂ ਉਹ ਕਦੋਂ ਤੋਂ ਸ਼ੁਰੂ ਕਰ ਸਕਦੇ ਹਾਂ ਆਪਣੇ ਬੱਚੇ ਲਈ?
ਦੇਖੋ, 6 ਮਹੀਨੇ ਤੋਂ ਬਾਅਦ ਅਸੀਂ ਕੰਪਲੀਮੈਂਟਰੀ ਫੀਡਿੰਗ ਸ਼ੁਰੂ ਕਰਦੇ ਹਾਂ। ਕੰਪਲੀਮੈਂਟਰੀ ਫੀਡਿੰਗ ਦਾ ਮਤਲਬ ਹੁੰਦਾ ਵੀ ਮਾਂ ਦਾ ਦੁੱਧ ਵੀ ਪਿਲਾਉਣਾ ਅਤੇ ਉੱਪਰੋਂ ਖਾਣ ਨੂੰ ਵੀ ਦੇਣਾ। ਅਤੇ ਪਹਿਲਾਂ ਇਨੀਸ਼ੀਅਲੀ 1-2 ਮਹੀਨੇ ਅਸੀਂ ਕਹਿੰਦੇ ਦੋ ਜਾਂ ਤਿੰਨ ਤਿੰਨ ਕੁ ਸਰਵਿੰਗ ਦਿਓ, ਬਾਕੀ ਦੁੱਧ ਪਿਲਾਓ ਮਾਂ ਦਾ। ਹੌਲੀ ਹੌਲੀ ਦੁੱਧ ਨੂੰ ਘਟਾਉਣਾ ਅਤੇ ਬਾਕੀ ਚੀਜ਼ਾਂ ਨੂੰ ਵਧਾਉਣਾ ਹੁੰਦਾ ਵਾ। ਜੇ ਜ਼ਿਆਦਾ ਦੇਰ ਦੁੱਧ 'ਤੇ ਰੱਖਾਂਗੇ, ਬੱਚੇ ਦਾ ਖੂਨ ਨਹੀਂ ਬਣੇਗਾ ਅਤੇ ਬੱਚੇ ਦੀ ਰਿਕੁਆਇਰਮੈਂਟ ਵੈਸੇ ਹੀ ਵੱਧ ਜਾਂਦੀ ਆ। ਉਹਦੀ ਪ੍ਰੋਟੀਨ ਰਿਕੁਆਇਰਮੈਂਟ ਵੱਧ ਗਈ, ਉਹਦੀ ਕਾਰਬੋਹਾਈਡਰੇਟ ਰਿਕੁਆਇਰਮੈਂਟ ਵੱਧ ਗਈ। ਤਾਂ ਸਾਨੂੰ ਇਸ ਕਰਕੇ ਉੱਪਰਲੀ ਚੀਜ਼ਾਂ ਉਹਦੀ ਹਿਸਾਬ ਦੇ ਨਾਲ ਦੇਣੀਆਂ ਪੈਂਦੀਆਂ ਨੇ। ਔਰ ਦੇਣੀ ਇੱਦਾਂ ਹੋਣੀ ਆ ਵੀ ਜੀ ਬੱਚਾ ਗਲੇ 'ਚ ਨਾ ਫਸਾ ਲੇ।
ਤੇ ਉਹ ਸੈਮੀ ਸੋਲਿਡ ਹੁੰਦੀ ਆ, ਵੀ ਥੋੜ੍ਹਾ ਪਤਲੀ, ਪਹਿਲਾਂ ਜ਼ਿਆਦਾ ਪਤਲਾ ਬਣਾਉਂਦੇ ਆ, ਫਿਰ ਥੋੜ੍ਹਾ ਜਿਹਾ ਸੈਮੀ ਸੋਲਿਡ ਹੋ ਜਾਂਦਾ, ਫਿਰ ਜ਼ਿਆਦਾ ਸੋਲਿਡ ਦੇ ਵਿੱਚ 1 ਸਾਲ ਤੋਂ ਬਾਅਦ ਤੁਸੀਂ ਬੱਚਾ ਰੋਟੀ ਪ੍ਰੋਪਰਲੀ ਛੋਟੀ ਛੋਟੀ ਬਾਈਟ ਕਰਕੇ ਕੱਢ ਕੇ ਵੀ ਦੇ ਸਕਦੇ ਹੋ ਬੱਚਿਆਂ ਨੂੰ।
ਤਾਂ ਨਿਊਬੋਰਨ ਵੀਕ ਦੇ ਬਾਰੇ ਅਸੀਂ ਗੱਲਬਾਤ ਕਰ ਰਹੇ ਸੀਗੇ, ਉਸ ਬਾਰੇ ਡਾਕਟਰ ਸਾਹਿਬ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤਾਂ ਇਸ ਦੇ ਵਿੱਚ ਇਸ ਇੰਟਰਵਿਊ ਦੇ ਰਾਹੀਂ ਅਸੀਂ ਇਹ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚੇ ਦਾ ਖਿਆਲ ਕਿਵੇਂ ਰੱਖਿਆ ਜਾ ਸਕਦਾ ਹੈ, ਕਿਸ ਤਰੀਕੇ ਦੀ ਡਾਈਟ ਉਸ ਨੂੰ ਪਹਿਲੇ ਜਿਹੜੇ ਸ਼ੁਰੂਆਤੀ 6 ਮਹੀਨੇ ਨੇ ਉਹਨਾਂ ਦੇ ਵਿੱਚ ਕਿੱਦਾਂ ਦੀ ਰੱਖਣੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਉਹਨਾਂ ਦਾ ਧਿਆਨ ਰੱਖਣਾ ਹੈ। ਕੈਮਰਾਮੈਨ ਰਵਿੰਦਰ ਦੇ ਨਾਲ ਆਂਚਲ ਚੱਡਾ, TV Punjab, Jalandhar.